ਕਿੱਡੀ ਸੋਹਣੀ ਫੋਟੋ ਆ।
ਬੰਦੇ ਚਲੇ ਜਾਂਦੇ, ਯਾਦਾਂ ਰਹਿ ਜਾਂਦੀਆਂ।
ਬੇਬੇ ਚਾਬੀ ਦੇ ਦੇ, ਨਹੀਂ ਤੇ ਮੈਂ ਜਿੰਦਰ ਆਇਆ ਭੰਨ ਦੇਣਾ ਹੀ।
ਕਿਉਂ? ਮੈਂ ਨਹੀਂ ਚਾਬੀ ਚੂਬੀ ਦੇਣੀ, ਮੈਂ ਨਹੀਂ ਆਪਣਾ ਟਰੰਕ ਖੋਲਣ ਦੇਣਾ।
ਬੇਬੇ ਦੇ ਦੇ ਯਾਰ, ਕੱਲ ਵੀ ਅਸੀਂ ਟਰੰਕ ਖੋਲਣ ਲੱਗੇ, ਕੱਲ ਹਨੇਰੀ ਆ ਗਈ, ਕੱਲ ਵੀ ਟਰੰਕ ਬਚ ਗਿਆ। ਇਹ ਟਰੰਕ ਕੋਈ ਮਾੜਾ ਮੋਟਾ ਟਰੰਕ ਨਹੀਂ, ਇਹ ਬੜਾ ਪੁਰਾਣਾ ਟਰੰਕ ਆ। ਬੜੀਆਂ ਚੀਜ਼ਾਂ ਬੇਬੇ ਨੇ ਇਹਦੇ ਸਾਂਭ ਕੇ ਰੱਖੀਆਂ ਹੋਈਆਂ ਤੇ ਤਾਂ ਹੀ ਤੇ ਬੇਬੇ ਨੇ ਏਡਾ ਵੱਡਾ ਲੌਕ ਲਾਇਆ ਹੋਇਆ।
ਮੈਂ ਨਹੀਂ ਦੇਣਾ, ਮੈਂ ਨਹੀਂ।
ਉਹ ਬੇਬੇ ਪਤਾ ਕੀ ਆ, ਉਹ ਸਾਰੀਆਂ ਚੀਜ਼ਾਂ ਆਪਾਂ ਦਿਖਾਉਣਾ ਕਿ ਪਹਿਲਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਸੀ, ਕਿਹੜੀਆਂ ਚੀਜ਼ਾਂ ਸਾਂਭ ਕੇ ਰੱਖੀਆਂ।
ਹਾਂ।
ਨਹੀਂ ਤਾਂ ਮੈਂ ਭੰਨਦਾ ਲੌਕ।
ਨਹੀਂ, ਮੈਂ ਨਹੀਂ ਮੈਂ ਨਹੀਂ ਚਾਬੀ ਦੇਣੀ, ਮੈਂ ਟਰੰਕ ਤੋਂ ਨਹੀਂ ਲਾਊਗਾ।
ਪਤਾ ਨਹੀਂ ਕੀ ਰੱਖੀ ਫਿਰਦੇ ਵਿੱਚ।
ਬੇਬੇ ਕੀ ਇਹ ਚ ਇਹੋ ਜਿਹਾ ਕਿਹੜਾ ਖਜ਼ਾਨਾ ਜਿਹੜਾ
ਜੋ ਮੇਰਾ ਖਜ਼ਾਨਾ ਮੈਂ ਇਹਦੇ 'ਚ ਹੀ ਰੱਖਣਾ ਸੀ ਟਰੰਕ 'ਚ ਹੀ।
ਇਹ ਪਤਾ ਨਹੀਂ ਕਿਹੜਾ ਖਜ਼ਾਨਾ ਬੇਬੇ ਖੋਲਣ ਹੀ ਨਹੀਂ ਦਿੰਦੀ ਪਈ।
ਨਹੀਂ, ਮੈਂ ਨਹੀਂ ਕੋ ਮੈਂ ਚਾਬੀ ਨਾ, ਮੈਂ ਟਰੰਕ ਨਾ ਤੋੜੀ।
ਬੇਬੇ ਜੀ ਚਾਬੀ ਨਾ ਦਿੱਤੀ ਫਿਰ
ਨਹੀਂ ਨਹੀਂ, ਮੈਂ ਨਹੀਂ ਲੋਕ ਤੋੜਨ ਦੇਣਾ ਗਾ।
ਉਹ ਯਾਰ ਦੇਖ ਤੇ ਲੈਣ ਦੇ ਕੀ ਆ ਵਿੱਚ।
ਨਹੀਂ ਨਹੀਂ, ਮੈਂ ਕੁਝ ਨਹੀਂ ਵੇਖਣ ਦੇਣਾ। ਕਿਉਂ ਮੈਂ ਵੇਖਣ ਦੇਵਾਂ?
ਬੇਬੇ ਦਾ ਵਿੱਚ ਖਜ਼ਾਨਾ ਹੈ, ਤਾਂ ਹੀ ਬੇਬੇ ਹੱਥ ਨਹੀਂ ਲਾਉਣ ਦਿੰਦੀ ਟਰੰਕ ਨੂੰ।
ਨਹੀਂ, ਕਿਉਂ ਕਿਉਂ ਮੈਂ ਹੱਥ ਲਾਉਣ ਦੇਵਾਂ ਮੈਂ ਟਰੰਕ ਨੂੰ?
ਬੇਬੇ ਨਾ ਕੱਲ ਮੈਂ ਜਦੋਂ ਕਿਹਾ ਨਾ ਕਿ ਬੇਬੇ ਏਦਾਂ ਕਰਕੇ ਤੇਰਾ ਟਰੰਕ ਖੋਲਾਂ, ਬੇਬੇ ਚਾਬੀ ਆਪਦੇ ਕੋਲ ਹੀ ਰੱਖੀ ਫਿਰਦੀ ਕੱਲ।
ਮੈਂ ਨਹੀਂ ਮੈਂ ਨਹੀਂ ਚਾਬੀ ਚੂਬੀ ਦੇਣੀ ਮੈਂ।
ਬੇਬੇ ਦੇ ਦੇ ਇੱਕ ਵਾਰੀ, ਉਹ
ਨਹੀਂ ਨਹੀਂ, ਮੈਂ ਨਹੀਂ ਲੋਕ ਨਹੀਂ ਖੋਲਣ ਦੇਣਾਗਾ, ਮੈਂ ਤੋੜਨ ਨਹੀਂ ਦੇਣਾਗਾ।
ਮਾੜਾ ਜਿਹਾ ਦਿਖਾ ਦਈਏ ਸਾਰਿਆਂ ਨੂੰ।
ਨਹੀਂ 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 ਨਹੀਂ
ਚੱਲ ਤੋੜਦੇ ਨਹੀਂ, ਖੋਲ ਲਾਂਗੇ, ਉਵੇਂ ਦੇ ਦਾਂਗੇ ਚਾਬੀ।
ਚੱਲ ਦਿਖਾ ਕੇ ਸਾਰੇ ਕੋ ਵਾਪਸ ਕਰ ਦਾਂਗੇ, ਠੀਕ ਆ?
ਨਹੀਂ ਨਹੀਂ ਨਹੀਂ, ਮੈਂ ਚਾਬੀ ਨਹੀਂ ਦੇਣੀ ਗੀ, ਲੋਕ ਨਹੀਂ ਤੋੜਨਾਗਾ।
ਨਹੀਂ ਲੌਕ ਨਹੀਂ ਤੋੜਦੇ ਆਪਾਂ, ਚਾਬੀ ਨਾਲ ਖੋਲਾਂਗੇ, ਦਿਖਾਉਣਾ ਹੀ ਆ ਸਾਰਾ। ਲਿਆ
ਇਹ ਦੇ ਦੇ ਦੇ, ਕੋਈ ਨਹੀਂ। ਇਹ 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 ਮਿਲ ਗਈ।
ਏ ਸੋ ਫਾਈਨਲੀ ਸੱਜਣੋ ਚਾਬੀ ਮਿਲ ਗਈ ਆ। ਸੋ ਇਹ ਕੋਈ ਮਾੜਾ ਮੋਟਾ ਟਰੰਕ ਨਹੀਂ, ਇਹਦੇ ਵਿੱਚ ਬੇਬੇ ਨੇ ਆਪਦੀ ਵਿਰਾਸਤ ਸਾਂਭ ਕੇ ਰੱਖੀ ਹੋਈ ਆ। ਸੋ ਆਪਾਂ ਖੋਲ ਕੇ ਦਿਖਾ ਦਾ ਬੇਬੇ, ਹੈ ਕਿ ਰਹਿਣ?
ਕਿ ਖੋਲ ਕੇ ਵੇਖੋ ਨਾ, ਲੋਕ ਲੂਕ ਤੋੜਨ ਦੀ ਕੋਈ ਲੋੜ ਨਹੀਂ, ਨਾ ਮੈਂ ਖਜ਼ਾਨੇ ਨੂੰ ਹੱਥ ਲਾਇਆ ਜੋ।
ਖਜ਼ਾਨੇ ਨੂੰ ਹੱਥ ਨਹੀਂ ਲਾਉਂਦੇ, ਪਰ ਖਜ਼ਾਨਾ ਦਿਖਾ ਦਈਏ ਸਾਰਿਆਂ ਨੂੰ ਕਿਹੜਾ ਖਜ਼ਾਨਾ ਹੈ। ਲਓ ਵੀ ਇਹ ਪਹਿਲਾਂ ਦੱਸੀਏ ਬੇਬੇ ਟਰੰਕ ਕਦੋਂ ਦਾ ਆ?
ਇਹ ਮੇਰਾ ਵਰੀ ਵਾਲਾ ਟਰੰਕ ਹੈ, ਸਹੁਰਿਆਂ ਨੇ ਦਿੱਤਾ ਸੀ ਉਹਦੀ ਵਰੀ ਪਾ ਕੇ।
ਅੱਛਾ
ਅੱਗੇ ਲੋਕੀ ਟੈਂਕੀਆਂ ਦਿੰਦੇ ਸੀਗੇ, ਟੈਂਕੀਆਂ।
ਹਾਂ,
ਹੁਣ ਲੋਕੀ ਟੈਂਕੀਆਂ ਦਿੰਦੇ ਆ ਨਾ, ਤੇ ਮੈਨੂੰ ਆਹ ਟਰੰਕ ਦਿੱਤਾ ਟੁੱਟਿਆ।
ਅੱਛਾ ਇਹ ਤੇ ਤੂੰ ਤੋੜਿਆ ਨਾ।
ਮੈਂ ਕਾਹਨੂੰ ਤੋੜਿਆ, ਉਹਨਾਂ ਨੂੰ ਦਿੱਤਾ ਹੀ ਨਖਾਫੜਿਆਂ ਨੇ ਟੁੱਟਿਆ ਸੀ ਪਹਿਲਾਂ।
ਲੈ।
ਇਹ ਵਰੀ ਦਾ ਟਰੰਕ ਮੇਰਾ
ਲਓ ਵੀ ਇਹ ਟਰੰਕ ਬੇਬੇ ਦੀ ਵਰੀ ਦਾ, ਬੇਬੇ ਨੇ ਆਪਦਾ ਸਾਰਾ ਸਮਾਨ ਇਹਦੇ ਚ ਸਾਂਭ ਕੇ ਰੱਖਿਆ ਆ। ਸੋ ਹੁਣ ਆਪਾਂ ਲੌਕ ਖਰਾਬ ਤਾਂ ਨਹੀਂ ਹੋ ਗਿਆ? ਖੁੱਲਦਾ ਨਹੀਂ ਬੇਬੇ ਹੈ?
ਤੂੰ ਨੇ ਖਰਾਬ ਕੀਤਾ ਹੋਊਗਾ।
ਸੋ ਫਾਈਨਲੀ ਲੌਕ ਖੁੱਲ ਗਿਆ ਸੱਜਣੋ। ਓ ਮਾਈ ਗੁੱਡਨੈਸ, ਓ ਮਾਈ ਗੁੱਡਨੈਸ, ਬੇਬੇ ਵਾਕਈ ਖਜ਼ਾਨਾ ਪਿਆ ਹੈ ਇਹ ਚ ਤੇ ਬੜੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਪਈਆਂ। ਇੱਧਰ ਦੇਖੋ ਤੇ ਸਹੀ ਕਰਾਂ ਦੀ। ਲਓ ਵੀ ਸੱਜਣੋ ਤੁਹਾਨੂੰ ਵੀ ਵਾਰੀ-ਵਾਰੀ ਆਪਾਂ ਸਾਰਾ ਖਜ਼ਾਨਾ ਦਿਖਾਵਾਂਗੇ ਕਿ ਕੀ ਹੈ ਇਹਦੇ ਚ। ਲਓ ਵੀ ਇੱਧਰ ਖਜ਼ਾਨਾ ਵੇਖਣ ਲਈ ਦਰਸ਼ਕ ਆਪਣਾ ਕੰਮ ਕੁਮ ਛੱਡ ਕੇ ਬੇਬੇ ਮੰਮੀ ਵੀ ਆ ਕੇ ਬੈ
ਤੇ ਕੰਮ ਤਾਂ ਚੱਲਦੇ ਹੀ ਰਹਿਣੇ ਆ। ਮੈਂ ਕਿਹਾ ਮੈਂ ਵੀ ਵੇਖ ਲਾਂ ਖਜ਼ਾਨਾ ਕੀ ਹੈ ਟਰੰਕ
ਨਾ
ਖਜ਼ਾਨਾ
ਵੇਲਾ ਮੇਰਾ ਕਦੋਂ ਦਾ ਸੰਭਾਲਿਆ ਪਿਆ ਸੀਗਾ।
ਤੇ ਮੈਨੂੰ ਬੇਬੇ ਨੇ ਅੱਜ ਤੱਕ ਨਹੀਂ ਵਿਖਾਇਆ ਹੈ।
ਟਰੰਕ ਦਾ ਬੇਬੇ ਹਾਲ ਵੇਖ ਕੀ ਕੀਤਾ ਪਿਆ।
ਤੇ ਪੁੱਤ ਜੋ ਜਿਹਾ ਮੇਰਾ ਹਾਲ ਉਹ ਜਿਹਾ ਟਰੰਕ ਦਾ ਹੋ ਗਿਆ।
ਕਿੰਨੇ ਸਾਲ ਪੁਰਾਣਾ ਹੈ?
ਇਹ ਮੈਨੂੰ ਲੱਗਦਾ ਸੱਠ ਪੈਂਹਠ ਸਾਲ ਦਾ ਤਾਂ।
ਸਾਦਾ ਹੋ ਗਏ ਹੋਣੇ,
ਹਾਂ,
ਹਾਂ, ਵਿਆਹ ਦਾ
ਹਾਂ ਉਦੋਂ ਦਾ ਹੀ ਆ।
ਲਓ ਵੀ ਸੱਠ ਪੈਂਹਠ ਸਾਲ ਪੁਰਾਣਾ ਹੈ।
ਬੇਬੇ ਦੀ ਵਰੀ ਦਾ ਇਹ।
ਇਹ ਵਰੀ ਦਾ ਵਰੀ ਸੀ।
ਹਾਂ, ਦੱਸਿਆ ਬੇਬੇ।
ਹਾਂ,
ਹਾਂ,
ਸੋ ਸੱਜਣੋ, ਵੇਟ ਨਹੀਂ ਹੋ ਰਹੀ, ਜਿਵੇਂ ਮੈਨੂੰ ਪਤਾ ਮੇਰੇ ਤੋਂ ਵੇਟ ਨਹੀਂ ਹੋ ਰਹੀ, ਉਵੇਂ ਤੁਹਾਡੇ ਤੋਂ ਵੇਟ ਨਹੀਂ ਹੋ ਰਹੀ। ਕੱਲੀ ਕੱਲੀ ਚੀਜ਼ ਆਪਾਂ ਦਿਖਾਵਾਂਗੇ, ਡਿਟੇਲ ਦੱਸਾਂਗੇ, ਬੇਬੇ ਤੋਂ ਪੁੱਛਾਂਗੇ ਬੇਬੇ ਕਦੋਂ ਦੀ ਸੀ, ਕਿਹਨੇ ਬਣਾਇਆ ਏ, ਕਿੱਥੋਂ ਲਿਆਂਦਾ ਲਿਆਂਦਾ, ਜਿਹੜੀਆਂ ਚੀਜ਼ਾਂ ਵੀ ਆ ਉਹ ਸਾਰੀਆਂ ਦਿਖਾਵਾਂਗੇ। ਸਭ ਤੋਂ ਪਹਿਲਾਂ ਬਾਜ ਉੱਤੇ ਹੀ ਇੱਕ ਚੀਜ਼ ਪਈ ਹੈ ਬੜੀ ਸੋਹਣੀ। ਕੈਮਰਾਮੈਨ ਜੀ, ਆਹ ਬੇਬੇ ਦੱਸ ਇਹ ਕਿਹਦੀ ਆ?
ਇਹ ਇਹ ਤੇਰੇ ਡੈਡੀ ਦੀ ਇਹਦੀ ਮਾਸੀ ਨੇ ਬਣਾ ਕੇ ਦਿੱਤੀ ਸੀ ਉਦੋਂ ਨਿੱਕੇ ਹੁੰਦੇ ਨੂੰ।
ਅੱਛਾ, ਉਹ ਆਪ ਬਣ ਕੇ ਦਿੱਤੇ।
ਉਹ ਹਾਂ, ਉਹ ਆ ਵਾਧੂ ਜਾਣਦੀ ਸੀ ਬੁਣਨ ਨੂੰ ਤੇ ਉਹਨੇ ਬੁਣ ਕੇ ਦਿੱਤੀ ਸੀਗੀ ਨਿੱਕੇ ਹੁੰਦੇ ਦੇ।
ਲੈ ਇਧਰ ਕੋਲੇ ਆ ਕੇ ਦਿਖਾਓ ਕਰਾਂ ਦੀ, ਇਧਰ ਫੁੱਲ ਬੂਟੀਆਂ ਹੈ ਬਟ
ਹਾਂ, ਵਾਧੂ ਪਾਏ ਸੀ, ਉਹਨੇ ਬੁਣ ਕੇ ਦਿੱਤੀ ਸੀ ਇਹਦੀ ਮਾਸੀ ਨੇ।
ਬੇਬੇ ਬੜੀ ਸੋਹਣੀ ਯਾਰ, ਨਿੱਕੂ ਜੀ।
ਹਾਂ, ਉਹ ਵੀ ਪੋਲੀ ਪੋਲੀ ਆ ਉਹਦੇ ਐ।
ਲਓ ਵੀ ਆ ਡੈਡੀ ਜੀ ਦੇ ਛੋਟੇ ਹੁੰਦਿਆਂ ਦੀ ਆ। ਇੱਕ ਮਿੰਟ, ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ, ਉਹ ਤੁਹਾਡਾ ਭਲਾ ਫੜ ਕੇ ਰੱਖਿਓ। ਹੁਣ ਲਓ ਵੀ ਹੁਣ ਡੈਡੀ ਜੀ ਐਡੇ ਹੋ ਗਏ।
ਵੱਡੇ ਹੋ ਗਏ।
ਜਦੋਂ ਜਦੋਂ ਡੈਡੀ ਜੀ ਐਡੇ ਕੁ ਹੁੰਦੇ ਸੀ ਉਦੋਂ ਦੀ ਸਾਂਭ ਕੇ ਰੱਖੀ ਹੋਈ ਬੇਬੇ ਨੇ, ਹਨਾ ਬੇਬੇ?
ਹੋਰ ਉਹ ਤੇਰੀ ਮਾਸੀ ਨੇ ਬਣਾ ਕੇ ਦਿੱਤੀ ਸੀ।
ਪਾਉਂਦੇ ਹੁੰਦੇ ਸੀ? ਡੈਡੀ ਨੇ ਤੇ ਚੇਤੇ ਵੀ ਨਹੀਂ ਹੋਣਾ।
ਆ ਮੈਂ ਨਿੱਕਾ ਜਿਹਾ ਹੁੰਦਾ ਸੀ ਉਦੋਂ, ਮੈਨੂੰ ਕਿਹੜਾ ਚੇਤਾ।
ਲਓ ਵੀ ਆਹ ਚੀਜ਼ ਤੇ ਬੜੀ ਸੋਹਣੀ ਆ, ਇਹ ਅੱਗੇ ਰੱਖ ਦਈਏ।
ਹਾਂ,
ਹੂੰ।
ਲਓ ਜੀ, ਆਹ ਚੈੱਕ ਕਰੋ। ਤੇ ਬੇਬੇ ਆਹ ਦੋ ਟੋਪੀਆਂ।
ਇਹ ਵੀ ਤੇਰੀ ਭੂਆ ਦੀਆਂ ਜਿਹੜੀਆਂ ਮਾਸੀਆਂ ਮੁ- ਤੇ ਮਾਮੀਆਂ ਨੇ ਬਣਾ ਕੇ ਦਿੱਤੀਆਂ ਸੀ।
ਅੱਛਾ, ਉਹ ਪਹਿਲਾਂ ਨਾ, ਕਿਉਂਕਿ ਪਹਿਲਾਂ ਲੋਕੀ ਜਾਣਦੇ ਸੀ ਬੋਨਾ ਬੁੰਨਾ ਸਾਰਾ ਆਪ ਬੋਨ।
ਅਹ ਪਹਿਲਾਂ ਬਣਾ ਦਿੰਦੇ ਸੀ ਨਾ ਜਵਾਕ। ਹਾਂ, ਜਾਣਦੀਆਂ ਸੀ ਬੁੜੀਆਂ।
ਹਾਂ, ਆ ਮੈਨੂੰ ਲੱਗਦਾ ਤੇਰੀ ਭੂਆ ਦੀ, ਉਹ ਤੇਰੇ ਡੈਡੀ ਦੀ।
ਆ ਬੇਅੰਤ ਦੀ ਆ ਵੱਡੀ ਫੁੱਲ ਲੱਗਾ ਮੂਹਰੇ ਆਵੇ ਲੱਗਾ।
ਡੈਡ ਡੈਡ ਡੈਡੀ ਦੇ ਛੋਟੇ ਲਾਓ। ਵਾਓ,
ਹਾਂ, ਵਾਓ।
ਅੱਗੇ ਵੇਲਾ ਲੋਕ ਇੰਨੀ ਮਿਹਨਤ
ਆ ਤੇਰੀ ਭੂਆ ਦੀ ਸੀ।
ਲਓ ਜੀ, ਆ ਵੀ ਦਿਖਾ ਦਿੱਤਾ ਜਾਵੇ।
ਕਰਦੇ ਸੀ ਹਨਾ,
ਆ ਆ ਡੈਡੀ ਦੀ ਆ ਤੇ ਆ ਭੂਆ ਦੀ। ਨਿੱਕੇ ਨਿੱਕੇ ਉਹ ਤਾਂ ਬੇਬੇ ਬਾਹਲੇ ਨਿੱਕੇ ਹੁੰਦੇ ਹੋਣਗੇ ਤੇ।
ਇਹ ਨਿੱਕੇ ਹੁੰਦੇ ਵਾਲੇ ਨਿੱਕੇ ਉਹ ਉਹ ਐਡੇ ਐਡੇ ਤਾਂ ਸੀ ਇਹ, ਹਾਂ
ਜੋੜੇ ਸੀ ਨਾ ਤਾਂ ਕਰ।
ਹਾਂ ਸੱਚ ਤੁਹਾਨੂੰ ਦੱਸ ਦਈਏ, ਜਿਹੜੀ ਭੂਆ ਸੀ ਤੇ ਡੈਡੀ ਜੀ ਉਹ ਜੋੜੇ ਸੀਗੇ ਜਿਹੜੇ ਆਪਣੇ ਕੋਲ ਲੱਗੇ।
ਹਾਂ।
ਵਾਹ ਜੀ ਵਾਹ, ਇਧਰ ਚੈੱਕ ਕਰੋ ਟੋਪੀਆਂ। ਫਿਰ ਆਪਾਂ ਰੱਖ ਦਈਏ ਅੱਗੇ। ਟੈਂ ਟੈਂ। ਇਹ ਪੁਰਾਣਾ ਆਪਣੀ ਵਿਰਾਸਤ ਆ ਜਿਹੜੇ ਲੋਕੀ ਹਨਾ ਪਹਿਲਾਂ ਘਰੇ। ਲਓ ਜੀ, ਅੱਗੇ ਆ ਗਿਆ ਕਿ ਬੇਬੇ ਕਿ ਕਿ ਅੱਜ ਆ
ਇਹ ਇਹ ਰੁਲ ਗਈਆਂ ਨਿੱਕੀਆਂ ਹੁੰਦਿਆਂ ਦੀਆਂ, ਕੋਈ ਪ- ਹਾਂ, ਪਤਾ ਨਹੀਂ ਸੀ ਲੱਗਦਾ।
ਜਰਾਬਾਂ ਨਿੱਕੀਆਂ ਨਿੱਕੀਆਂ ਜਰਾਬਾਂ। ਹੁਣ ਤੇ ਡੈਡੀ ਦਾ ਪੈਰ ਐਡਾ ਆ ਤੇ ਉਦੋਂ ਨਿੱਕੇ।
ਹਾਂ,
ਇਹ ਇਹ ਕਿੰਨਾਂ ਦੀਆਂ ਆ?
ਉਦੋਂ ਹੈਗੇ ਵੀ ਐਡੇ ਐਡੇ ਸੀ ਨਾ, ਇਹ ਬੇਅੰਤ ਹੋਣੀ ਉਦੋਂ ਹੈ ਵੀ ਨਿੱਕੇ ਨਿੱਕੇ ਸੀ।
ਅੱਛਾ, ਇਹ ਡੈਡੀ ਤੇ ਭੂਆ ਹੋਣਾ ਦਾ ਹੀ ਸਮਾਨ ਆ ਸਾਰਾ।
ਹਾਂ, ਇਹ ਉਹਨਾਂ ਇਹਨਾਂ ਦਾ ਹੀ ਸਮਾਨ ਆ, ਸੰਭਾਲ ਕੇ ਉਦੋਂ ਦਾ ਰੱਖਿਆ।
ਇਹ ਕਿਹਨੇ ਬਣਾਇਆ ਹੈ?
ਇਹ ਮਾਮੀਆਂ ਮਾਸੀਆਂ ਨੇ ਹੀ ਬਣਾਈਆਂ, ਉਹਨਾਂ ਨੇ ਹੀ ਬਣਾ ਕੇ ਦਿੱਤਾ।
ਅੱਛਾ, ਇਹ ਸਾਰਾ ਸਮਾਨ ਉਹਨਾਂ ਹੀ। ਲਓ ਜੀ, ਇਹ ਨਿੱਕੇ ਹੁੰਦੇ ਡੈਡੀ ਦੀ ਕਲੈਕਸ਼ਨ ਚੈੱਕ ਕਰੋ, ਡੈਡੀ ਭੂਆ ਦੀ ਹਨਾ ਰਾਮੀ ਮੈਮ।
ਹਾਂ ਹਾਂ, ਆ ਵੇਖ ਕੇ ਰੁਲ ਗਈ ਹੋਣੀ ਕੋਈ।
ਇਹ ਇਹ ਕੀ ਹੈ ਬੇਬੇ, ਜਰਾਬ ਕੇ? ਆ ਵੀ ਸੱਜਣੋ, ਅੱਗੇ ਇੱਕ ਬੜੀ ਸੋਹਣੀ ਚੀਜ਼ ਮੈਨੂੰ ਦਿਖਾਈ ਦੇ ਰਹੀ ਆ, ਬਹੁਤ ਹੀ ਪੁਰਾਣੀ ਲੱਗ ਰਹੀ ਆ। ਇਧਰ ਪਹਿਲਾਂ ਇਧਰ ਆਓ। ਵਾਹ ਜੀ ਵਾਹ, ਬੇਬੇ ਇਹ
ਇਹ ਤੇਰੇ ਬਾਪੂ ਦੀ ਆ, ਮੈਨੂੰ ਤਾਂ ਚੇਤਾ ਨਹੀਂ, ਜਦੋਂ ਗਿਆਨੀ ਕਰਦਾ ਸੀ ਉਦੋਂ ਲਿਆਇਆ ਕਿਤੇ ਇਹ, ਤੇ ਮੈਨੂੰ ਨਹੀਂ ਚੇਤਾ।
ਆਇਆ ਚੇਤਾ ਨਹੀਂ। ਲਓ ਜੀ, ਪੁਰਾਣੀਆਂ ਬੇਬੇ ਨੇ ਵੇਖ ਲਓ ਬਾਪੂ ਦੀਆਂ, ਬਾਪੂ ਨੇ ਬਾਪੂ ਨੇ ਕਹੀਆਂ ਨਾ ਬੇਬੇ ਨੇ ਬਾਪੂ ਦੀਆਂ ਸਾਰੀਆਂ ਪੁਰਾਣੀਆਂ ਨਿਸ਼ਾਨੀਆਂ।
ਹਾਂ, ਰੱਖੀਆਂ ਸੰਭਾਲ ਸੰਭਾਲ ਕੇ। ਹਾਂ,
ਇਹ ਚੱਲਦੀ ਤਾਂ ਨਹੀਂ?
ਨਹੀਂ ਖੜੀ ਆ।
ਹਾਂ
ਉਦੋਂ ਪਤਾ ਨਹੀਂ, ਮੈਨੂੰ ਚੇਤਾ ਨਹੀਂ ਕਿੱਥੋਂ ਲਿਆਇਆ ਸੀ ਇਹ।
ਹਾਂ, ਲਓ ਜੀ, ਇਹ ਪੁਰਾਣੀ ਘੜੀ ਬਾਪੂ ਦੀ ਬੇਬੇ ਨੇ ਹਲੇ ਤੱਕ ਸਾਂਭ ਸਾਂਭ ਕੇ ਰੱਖੀ ਹੋਈ ਆ। ਸੋ ਇਹ ਆ ਤਾਂ ਹੀ ਆਪਾਂ ਕਹਿੰਦੇ ਬੇਬੇ ਦਾ ਖਜ਼ਾਨਾ।
ਬੈਲੈਂਸ ਵਿਗੜ ਜਾਂਦਾ ਇਹਦਾ।
ਸੋ ਇਸੇ ਦੇ ਨਾਲ ਅੱਗੇ ਮੈਨੂੰ ਇੱਕ ਫੋਟੋ ਦਿਖਾਈ ਦੇ ਰਹੀ ਆ। ਸੋ ਤੁਹਾਡੇ ਸਾਰਿਆਂ ਨਾਲ ਫੋਟੋਆਂ ਬੜੀਆਂ ਪਈਆਂ ਯਾਰ ਇੱਥੇ। ਸੋ ਮੈਨੂੰ ਆਏ ਕਿ ਕਿਹੜੀ ਦਿਖਾਈਏ ਤੇ ਕਿਹੜੀ ਨਾ ਦਿਖਾਈਏ। ਸਾਰਿਆਂ ਨਾਲੋਂ ਪਹਿਲਾਂ ਉਹ ਟੈਂ ਟੈਂ। ਪਹਿਲਾਂ ਤੁਸੀਂ ਸਾਰੇ ਜਾਣੇ ਗੈਸ ਕਰੋ ਕੌਣ ਕੌਣ ਆ। ਸਾਰੇ ਜਾਣੇ ਪਹਿਲਾਂ ਗੈਸ ਕਰੋ ਕੌਣ ਕੌਣ ਆ।
ਤੇਰੀ ਭੂਆ ਹੋਣੀ ਆ।
ਐ ਕੌਣ ਜੱਪ ਲਓ ਵੀ ਸੱਜਣਾ, ਆਹ ਦੱਸੋ ਕੌਣ ਆ। ਤੇ ਆ ਇਹਨਾਂ ਇਹਨਾਂ ਦੋਵਾਂ ਨੂੰ ਤੁਸੀਂ ਜਾਣਦੇ ਹੋਗੇ, ਇਹਨਾਂ ਨੂੰ ਤੇ ਇਹਨਾਂ ਨੂੰ। ਸੋ ਬੇਬੇ ਜੀ ਦੱਸਣਗੇ ਫੋਟੋ ਕਦੋਂ ਦੀ ਆ ਤੇ
ਇਹ ਪੁਰਾਣੀ ਲੱਠੀ ਆ, ਬਹੁਤ ਚਿਰ ਸਗਨ ਮੌਕੇ ਦੀ ਆ, ਉਦੋਂ ਦੀ ਲਵਾਈਆਂ ਇਹ।
ਇਹ ਕਦੋਂ ਇਹ ਕਦੋਂ ਦੀ ਆ ਭਾਵੇਂ।
ਇਹਦੇ ਸਗਨ ਦੀ ਆ, ਆਵੇ ਖਾ ਸੋਨੀ ਦੇ ਸਗਨ ਮੌਕੇ ਦੀ ਆ। ਆਵੇ ਆ ਮੁਖਤਿਆਰੋ ਬੈਠੀ ਵਿਚੋਲਣ ਨੀ ਗੀ।
ਹਾਂ,
ਆਵੇ ਆਵੇ ਖਾ ਮੁਖਤਿਆਰੋ, ਆ ਸੋਨੀ ਬੈਠੀ ਆ, ਦੇਬੋ ਬੈਠੀ ਆ। ਆਵੇ ਮੁਖਤਿਆਰੋ ਬੈਠੀ ਵਿਚੋਲਣ ਕਰਕੇ ਸਿਰੇ।
ਲਓ ਜੀ, ਆ ਸਾਰਿਆਂ ਨੂੰ ਦਿਖਾ ਦਈਏ। ਆ ਹੈਗੀ ਆ ਕੌਣ ਆ?
ਇਹ ਭੂਆ।
ਇਹ ਦੇਬੋ ਭੂਆ ਸ਼ਹਿਰ ਵਾਲੀ।
ਹਾਂ, ਇਹ ਭੂਆ, ਇਹ ਮੰਮੀ, ਇਹ ਤੇ ਆ ਮਾਸੀ।
ਹਾਂ, ਆ ਮਾਸੀ ਆ।
ਇਹ ਜਦੋਂ ਮੰਮੀ ਨੇ ਸ਼ਗਨ ਮਾ ਤੁਹਾਡਾ।
ਹਾਂ, ਸਗਨ ਮੌਕੇ ਦੀ ਆ।
ਉਦੋਂ ਕਿਹੜਾ ਇੰਨਾ ਹੀ ਤਿਆਰ ਹੁੰਦੇ ਸੀ, ਬਸ ਐ ਸਿੰਪਲ ਜਿਹੀ ਸੀਗੇ।
ਓ ਮਾਈ ਗॉड, ਇਧਰ ਦੇਖੋ ਮੰਮੀ ਦੀ ਪੁਰਾਣੀ ਫੋਟੋ ਟਰਨ
ਵੇਖ ਲੈ ਹੁਣ ਤੁਸੀਂ ਕਹਿ ਦਿੰਦੇ ਤੇਰੀਆਂ ਅੱਖਾਂ ਨਿੱਕੀਆਂ ਨਿੱਕੀਆਂ, ਉੱਥੇ ਵੇਖ ਲੈ ਕਿੱਡੀਆਂ ਮੋਟੀਆਂ ਮੋਟੀਆਂ।
ਆ ਇਦਾਂ ਹੀ। ਸੋ ਵਾਹ ਜੀ ਵਾਹ, ਬੜੀ ਪਿਆਰੀ ਫੋਟੋ, ਬੜੀਆਂ ਫੋਟੋਆਂ ਪਈਆਂ ਹੋਈਆਂ ਇੱਥੇ।
ਹਾਂ,
ਸੋ ਅੱਗੇ ਇੱਕ ਹੋਰ ਚੀਜ਼ ਦਿਖਾਈ ਦੇ ਰਹੀ ਆ ਮੈਨੂੰ, ਪੈਸਾ ਹੀ ਪੈਸਾ।
ਪੈਸਾ ਹੀ ਪੈਸਾ ਮੈਂ ਲੁਕੋ ਕੇ ਰੱਖਿਆ ਸੀ ਤੇ ਤੂੰ ਖਜ਼ਾਨਾ ਮੇਰਾ ਬਾਹਰ ਕੱਢ ਸਾਰਿਆਂ ਨੂੰ ਵਿਖਾ ਦਿੱਤਾ। ਮੈਂ ਆਖਿਆ ਸੀ ਵਿਖਾਉਣਾ ਨਹੀਂ ਮੈਂ ਕਿਸੇ ਨੂੰ, ਮੈਂ ਗੁਪਤ ਹੀ ਰੱਖਣਾ।
ਇਹ ਬੇਬੇ ਨੇ ਵਿੱਚ ਪਾ ਕੇ ਰੱਖੇ ਆ। ਅੱਛਾ, ਸਾਂਭ ਕੇ ਰੱਖੇ ਪੁਰਾਣੇ।
ਸਾਂਭ ਕੇ ਰੱਖਿਆ ਸੀ ਕਿ ਕਿਤੇ ਲੋੜ ਪੈ ਜਾਂਦੀ ਹੈ, ਤੂੰ ਕੱਢ ਲਿਆ।
ਲਓ ਲਓ ਜੀ, ਆ ਤੁਹਾਨੂੰ ਦਿਖਾ ਦਈਏ ਪੁਰਾਣੇ ਨੋਟ ਨੇ ਵਿੱਚ ਇਹਦੇ।
ਇਹ ਪੰਜ ਰੁਪਏ ਪੁਰਾਣੇ ਆ ਨਾ ਜਿਹੜੇ ਉਹ ਸੀਗੇ।
ਪਹਿਲਾਂ ਆ ਹਲੇ ਵੀ ਆਉਂਦੇ ਆ ਜਾਣਾ ਯਾਰ।
ਆਓ ਟਰੈਕਟਰ ਵਾਲਾ।
ਆ ਟਰੈਕਟਰ ਉੱਤੇ ਇਹਦੇ
ਇਹ ਇੱਕ ਪੰਜ ਰੁਪਏ ਆ ਆ ਕਿਹੜਾ ਹਨਾ ਫੋਰ ਟਰੈਕਟਰ ਪੰਜ ਰੁਪੀਸ।
ਇਸ ਤਰ੍ਹਾਂ ਦੇ ਹੁੰਦੇ ਸੀ। ਇਹ ਵੀ ਟਰੈਕਟਰ ਦਾ। ਹਾਂ,
ਲਓ ਜੀ ਵੇਖੋ ਹਲੇ ਬੇਬੇ ਹਲੇ ਤੱਕ ਸਾਂਭ ਕੇ ਰੱਖੇ ਹੋਏ ਆ
ਤੇ ਰੱਖਣੀ ਸੀ ਆਪਦਾ ਖਜ਼ਾਨਾ ਤਾਂ ਅਗਲਾ ਸੰਭਾਲ ਕੇ ਰੱਖਦਾ ਹੀ ਆ।
ਇਹ ਕਮੈਂਟ ਕਰਕੇ ਦੱਸੋ ਨਾ ਕਿੰਦੇ ਕਿੰਦੇ ਕੋਲ ਹੈਗੇ ਆ ਜੀ ਵੀ।
ਇਹ। ਹਾਂ, ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਕੋਲੇ ਹਲੇ ਤੱਕ ਵੀ ਆਹ ਵਾਲੇ ਨੋਟ ਹੈਗੇ ਆ ਪੁਰਾਣੇ, ਜਿਨ੍ਹਾਂ ਨੇ ਸਾਂਭ ਕੇ
ਹੁਣ ਕਿਸੇ ਕੋਲੇ ਨਹੀਂ ਹੋਣਗੇ ਇਹ, ਮੈਨੂੰ ਮੈਂ ਦਾ
ਸਾਂਭ ਕੇ ਰੱਖੇ। ਹੋਰ ਵੀ ਆ ਬੇਬੇ?
ਨਹੀਂ, ਬਸ ਇਹ ਹੀ ਸੀ, ਦੋ ਹੀ ਸੀ।
ਨਹੀਂ, ਮੈਨੂੰ ਤਾਂ ਦੱਸ ਰਹੇ ਆ।
ਤੇ ਤੂੰ ਕਿਉਂ ਕੱਢੀ ਜਾਂਦਾ ਮੇਰੇ ਖਜ਼ਾਨਾ ਸਾਰਾ ਵਿਖਾਈ ਜਾਂਦਾ ਲੋਕਾਂ ਨੂੰ?
ਓਏ ਇਹ ਹਲੇ ਦੋ ਰੁਪਏ ਵੀ ਉਰੇ ਆਓ।
ਲਓ ਜੀ, ਆ ਪੁਰਾਣੇ ਦੋ ਰੁਪਈਏ ਇਹ ਆ ਆ ਗਏ।
ਆ ਵੇਲਾ ਵੇਲਾ ਕੱਢੀ ਜਾਂਦਾ ਨਾ ਸਾਰੇ ਵਕਤ।
ਆ ਕੀ ਆ ਪਿੱਛੇ? ਇਹ ਸੈਟਲਾਈਟ ਜਿਹਾ ਆ ਹਨਾ, ਦੋ ਰੁਪਈਏ, ਪੰਜ ਰੁਪਈਏ
ਰੁਪਈਏ ਪੰਜ ਰੁਪਈਏ।
ਹਨਾ, ਸਾਰਾ ਕੁਝ ਸਾਂਭ ਕੇ ਰੱਖ।
ਹਾਂ
ਵਾਹ ਜੀ ਵਾਹ ਬੇਬੇ। ਲਓ ਵੀ ਆ ਜਿਹੜਾ ਖਜ਼ਾਨਾ ਆ ਬੇਬੇ, ਇੱਕ ਮਿੰਟ ਰੁਕੋ, ਪਹਿਲਾਂ ਲਿਫਾਫੇ 'ਚ ਪਾ ਲਈਏ ਖਜ਼ਾਨਾ।
ਹਾਂ
ਲੈ ਮੈਂ ਪਾ ਕੇ ਦਵਾਂ, ਤੇਰੇ ਤੋਂ ਇਹ ਵੀ ਨਹੀਂ ਪੈਣਗੇ।
ਲਓ ਜੀ, ਜਿਹੜਾ ਖਜ਼ਾਨਾ ਸੱਜਣੋ ਇਹ ਆਪਾਂ ਅੱਗੇ ਨਹੀਂ ਰੱਖਣਾ ਇਹ ਬੇਬੇ ਮੈਂ ਹੁਣ।
ਨਹੀਂ ਪੁੱਤ, ਤੂੰ ਲੈ ਲੈ, ਰੱਖ ਲੈ ਤੂੰ, ਕੋਈ ਕੋਈ ਗੱਲ ਨਹੀਂ, ਰੱਖ ਲੈ ਰੱਖ ਲੈ ਰੱਖ
ਵਾਹ, ਇੰਨੀ ਦਲੇਰ ਬੇਬੇ ਸਾਡੀ ਜਿੰਦਾ ਵਾ।
ਰੱਖ ਲੈ ਰੱਖ ਲੈ ਰੱਖ, ਕੋਈ ਗੱਲ ਨਹੀਂ, ਕੋਈ ਨਹੀਂ, ਰੱਖ ਲੈ ਤੂੰ ਬੱਚਾ, ਤੂੰ ਰੱਖ ਲੈ, ਕੋਈ ਗੱਲ ਨੀ।
ਨਹੀਂ ਯਾਰ, ਆ ਏਦਾਂ ਨਹੀਂ ਯਾਰ, ਆਲੇ ਬੇਬੇ ਦਾ ਦਿਲ ਦਰਿਆ। ਸੋ ਅੱਗੇ ਯਾਰ ਬੜੀਆਂ ਚੀਜ਼ਾਂ ਆ ਆ ਆ ਕੀ ਚੀਜ਼ ਆ ਬੇਬੇ?
ਇਹ ਨਾ ਇਹ ਬਣਾਏ ਸੀਗੇ, ਇੱਕ ਬੇਅੰਤ ਦਾ ਸੀ ਤੇ ਇੱਕ ਸੀ ਰਾਜੇ ਦਾ।
ਅੱਛਾ,
ਇਹਨਾਂ ਨੂੰ ਕੀ ਕਹਿੰਦੇ ਆ?
ਇਹ ਕੰਡੇ ਆ, ਇੱਕ ਕੰਡੇ ਕੰਡੇ ਇਹ ਗਲ ਚ ਪਾਉਣ ਵਾਲੇ ਹੁੰਦੇ।
ਕੀ ਆ ਇਹ? ਇਹ ਹੁੰਦੇ ਇਹ ਕੀ ਆ?
ਬੱਚਾ ਜਦੋਂ ਬਾਹਲਾ ਰੋਂਦਾ ਨਾ, ਫਿਰ ਚੁੱਪ ਕਰ ਜਾਂਦਾ ਜਦੋਂ ਗਲ ਚ ਪਾ ਦਈਏ ਗਲ।
ਇਹ ਕਦੋਂ ਬਣਾਏ ਸੀ?
ਇਹ ਬਣਾਏ ਸੀ ਜਦੋਂ ਨਿੱਕੇ ਨਿੱਕੇ ਹੁੰਦੇ ਸੀ, ਰੋਂਦੇ ਬਾਹਲਾ ਹੁੰਦੇ ਸੀਗੇ,
ਡੈਡੀ ਜੀ ਹੋਣੀ ਰੋਂਦੇ ਹੁੰਦੇ ਦਿਖਾ ਕੇ।
ਉਦੋਂ ਬਣਾਏ ਉਦੋਂ ਬਣਾਏ ਸੀ ਇਹ।
ਤੇ ਇਹ ਕਿਹਦਾ ਕਿਹਦਾ ਹੈ?
ਇੱਕ ਇੱਕ ਰਾਜੇ ਦਾ ਤੇ ਇੱਕ ਬੇਅੰਤ ਦਾ, ਦੋ ਭਰਾਵਾਂ ਦੇ।
ਅੱਛਾ, ਇੱਕ ਇੱਕ ਡੈਡੀ ਦਾ ਤੇ ਇੱਕ ਪਾਪੇ ਦਾ ਆ।
ਹਾਂ, ਰੋਂਦੇ ਬਹੁਤ ਹੁੰਦੇ ਸੀ, ਇਹ ਉਦੋਂ ਬਣਾਏ ਸੀ।
ਇਹ ਇਹ
ਇਹ ਨਾਨਕੇ ਬਣਾ ਕੇ ਦਿੰਦੇ ਹੁੰਦੇ ਸੀ ਇਹ,
ਫਿਰ ਚੁੱਪ ਕਰ ਗਏ ਸੀਗੇ।
ਅੱਛਾ
ਇੱਕ ਲੱਤ ਤੇ ਖੜੋ ਕੇ।
ਅੱਛਾ, ਹੁੰਦੀ ਇਹ ਚੀਜ਼ ਪਹਿਲਾਂ?
ਹਾਂ, ਇੱਕ ਲੱਤ ਤੇ ਖੜੋ ਕੇ ਨਾਨਕੇ ਬਣਾ ਕੇ ਦਿੰਦੇ ਨੇ।
ਪਤਾ ਨਹੀਂ ਮੈਨੂੰ ਤਾਂ।
ਨਹੀਂ, ਨਾਨਕੇ ਬਣਾ ਕੇ ਦਿੰਦੇ ਹੁੰਦੇ ਸੀ ਇੱਕ ਲੱਤ ਤੇ ਖੜੋ ਕੇ।
ਇਹ ਚਾਂਦੀ ਦੇ ਆ,
ਇਹ ਚਾਂ
ਅੱਛਾ,
ਹੁਣ ਕਾਲੇ ਹੋ ਗਏ ਆ।
ਹਾਂ, ਚਾਂਦੀ ਦੇ ਕਾਲੇ ਹੋ ਗਏ, ਚਾਂਦੀ ਦੇ ਆ ਇਹ।
ਲਓ ਜੀ। ਅੱਛਾ, ਆਹ ਤੇ ਪਹਿਲੀ ਵਾਰੀ ਚੀਜ਼ ਸੁਣੀ ਆ, ਪਤਾ ਨਹੀਂ।
ਨਹੀਂ ਨਹੀਂ, ਇਹ ਬਹੁਤ ਚਿਰ ਹੋ ਗਿਆ ਚੱਲੀ ਨੂੰ।
ਡੈਡੀ ਤੁਸੀਂ ਰੋਂਦੇ ਹੁੰਦੇ ਸੀ, ਨੋਟੀ ਬੁਆਏ।
ਮੈਂ ਤਾਂ ਰੋਂਦਾ ਹੀ ਨਹੀਂ।
ਲਓ ਜੀ, ਇਹ ਵੀ ਰੱਖ ਦਈਏ ਆਪਾਂ ਅੱਗੇ। ਸੋ ਅੱਗੇ ਆ ਚੁੱਕੀ ਹੈ ਬਹੁਤ ਹੀ ਬਹੁਤ ਹੀ ਵਾਹ ਜੀ ਵਾਹ। ਲਓ ਜੀ, ਅੱਗੇ ਕੀ ਆ ਗਿਆ? ਆ ਕੀ ਹੱਥ ਲੱਗ ਗਿਆ? ਓ ਮਾਈ ਗॉड, ਓ ਮਾਈ ਗॉड, ਓ
ਓ ਮਾਈ ਗॉड, ਆ ਆ ਬੇਅੰਤ ਸਿੰਘ ਸੋਨੀ।
ਓ ਮਾਈ ਗॉड,
ਲਿਆਓ ਜੀ,
ਡੈਡੀ ਤੇ ਮੰਮੀ ਦੇ ਵਾਹ।
ਇਧਰ ਕਰਿਓ ਇਧਰ।
ਇਹ ਲਓ ਜੀ, ਡੈਡੀ ਤੇ ਮੰਮੀ ਦੇ ਵਿਆਹ ਦੀ ਫੋਟੋ।
ਆ ਵਿਆਹ ਦੇ ਵੇਖੋ ਵੀ ਫਰਕ ਕਿੰਨਾ ਕੁ ਪਿਆ।
ਆ ਡੈਡੀ ਨੇ ਮੁੱਛਾਂ ਪੂਰੀਆਂ ਕੁੰਡੀਆਂ ਕੀਤੀਆਂ ਹੋਈਆਂ ਹੈ।
ਆਂਟੀ ਫੜਿਓ ਹੱਥ 'ਚ, ਐਂ ਕਰ।
ਵਾਹ ਜੀ, ਮੈਂ ਕਿੱਡੇ ਸੋਹਣੇ ਲੱਗ ਰਹੇ ਆ ਦੋਵੇਂ ਜਾਣੇ।
ਤੇ ਬਸ ਦਿਨ ਆਉਂਦਾ ਇਹ।
ਲਓ ਇੱਧਰ ਚੈੱਕ ਕਰੋ, ਮੰਮੀ ਤੇ ਡੈਡੀ ਦੇ ਵਿਆਹ ਵਾਲੀ ਫੋਟੋ।
ਹਾਂ, ਮਸਾਂ ਹੀ, ਸੱਚੀ ਗੱਲ, ਮਸਾਂ ਹੀ ਆਉਂਦਾ।
ਵਾਹ ਜੀ ਵਾਹ।
ਆਂਟੀ ਇੰਨੀ ਹੈਰਾਨ ਕਾਹਤੋਂ ਆ?
ਇਹ ਵੀ ਉਦੋਂ ਦੀ ਸੰਭਾਲ ਕੇ ਰੱਖੀ ਆ, ਇਹ ਵੀ ਉਦੋਂ ਦੀ ਸੰਭਾਲ ਕੇ ਹੀ ਰੱਖੀ ਆ, ਨਹੀਂ ਤੇ ਖਰਾਬ ਹੋ ਜਾਂਦੀਆਂ ਹੁੰਦੀਆਂ ਗੱਤੇ ਜੇ ਆਈਆਂ ਤਾਂ।
ਹੈ ਹਾਂ ਹਾਂ, ਸਹੀ ਗੱਲ ਆ।
ਹਾਂ,
ਲਓ ਜੀ, ਅੱਗੇ ਖਜ਼ਾਨਾ ਬਹੁਤ ਹੈ। ਆ ਕੀ ਆ ਗਿਆ? ਆ ਤੇ ਬੇਬੇ ਹਲੇ ਨਵਾਂ ਹੀ ਲੱਗਦਾ ਆ।
ਇਹ ਹੁੰਦਾ ਸਗ ਲੈ ਲੈ ਉਹਨਾਂ ਦੇ ਨਾਂ ਨੂਲਾ ਪਾਉਣ ਨੂੰ।
ਅੱਛਾ,
ਹਾਂ, ਤੇ ਚੱਲ ਅਗਲਾ ਵਿੱਚ ਹੀ ਰੱਖ ਦਿੰਦਾ ਹੁੰਦਾ।
ਚਲੋ ਰੱਖ।
ਹਾਂ,
ਤੇ ਸੱਜਣੋ ਅੱਗੇ ਆ ਗਿਆ ਜੇ, ਆ ਰੱਖ ਦੋ ਅੱਗੇ। ਵਾਹ ਜੀ ਵਾਹ, ਅੱਗੇ ਵੀ ਬੇਬੇ ਇੱਕ ਫੋਟੋ।
ਵਾਹ ਜੀ ਵਾਹ, ਫੋਟੋ ਬੜੀ ਪੁਰਾਣੀ ਲੱਗ ਰਹੀ ਹੈ ਇਹਦੇ।
ਇਹ ਤਾਂ ਦੱਸਦੇ ਆ ਨਾ,
ਇਹ ਫੋਟੋ ਬੜੀ ਪੁਰਾਣੀ ਹੈ, ਇਧਰ ਚੈੱਕ ਕਰੋ।
ਇਹ ਆਹ ਤਾਂ ਰਾਣੀ ਦਾ ਬਾਪੂ ਆ, ਗੁਰਪਾਲ ਦਾ ਬਾਪੂ ਆ ਤਾਂ ਆਹ ਆ ਛੋਟਾ ਭਾਈ ਜੀ ਆ, ਜੱਸੇ ਦਾ ਦਾਦਾ।
ਕਿਹਦਾ? ਅੱਛਾ, ਹਾਂ, ਕੌਣ? ਅੱਛਾ
ਆ ਮਾਂ ਜੀ ਆ, ਇਹ ਮਾਂ ਜੀ ਆ, ਸੱਸ ਸਾਡੀ।
ਅੱਛਾ, ਤੁਹਾਡੇ ਤੁਹਾਡੀ ਸੱਸ।
ਆ ਬਾਪੂ ਜੀ ਆ, ਇਹ ਬਾਪੂ ਜੀ ਆ।
ਅੱਛਾ, ਆ ਬਾਪੂ ਸਰਦਾਰ ਹਰੀ ਸਿੰਘ ਜੀ ਹਨਾ।
ਹਾਂ ਹਾਂ ਹਾਂ, ਆ ਬਾਪੂ ਜੀ ਆ, ਆ ਭਾਈ ਜੀ ਵੱਡਾ ਆ, ਛੋਟਾ ਭਾਈ ਜੀ ਆ, ਆ ਮਾਂ ਜੀ ਆ।
ਖਿਚਾਈ ਕਿੱਥੇ?
ਤੇ ਬੇਬੇ ਫੋਟੋ ਖਿਚਾਈ ਕਿੱਥੇ ਆ?
ਇਹ ਪਹਿਲਾਂ ਖਜਾਈਆਂ ਜਦੋਂ ਬਿਮਾਰ ਹੁੰਦੀ ਸੀ ਮਾਂ ਜੀ, ਉਦੋਂ ਖਜਾਈਆਂ ਦੇ ਸਾਰੇ
ਡੈਡੀ ਉਰੇ ਆਇਓ ਜਾਂ ਇੱਥੇ ਆਇਓ?
ਉਹ ਇਹ ਬੇਅੰਤ ਦੀਆਂ ਸੰਭਾਲ ਸੰਭਾਲ ਕੇ ਰੱਖੀ ਤੇ ਬਾਪੂ ਨੇ ਬੜੀਆਂ ਸੰਭਾਲ ਸੰਭਾਲ ਰੱਖੀਆਂ ਵੇ।
ਆ ਵੇਖਿਓ ਫੋਟੋ।
ਆਵੇ
ਇਹ ਇਹ ਕਿੱਥੋਂ ਦੀ ਹੈ ਫੋਟੋ?
ਆਪਣੇ ਘਰ ਦੇ ਪੁਰਾਣੇ ਘਰੇ ਜੀ,
ਘਰੇ ਲਵਾਈਆਂ ਸੀ,
ਪੁਰਾਣਾ ਘਰ ਕਿੱਥੇ ਹੁੰਦਾ ਹੈ?
ਜਿੱਥੇ ਜਿੱਥੇ ਨਗਿੰਦਰ ਕੇ ਰਹਿੰਦੇ ਹੁਣ ਉੱਥੇ ਲਵਾਈਆਂ ਇਹ ਅੰਦਰ।
ਉੱਥੇ ਜਿੱਥੇ ਹੁੰਦਾ ਸੀ ਨਗਿੰਦਰ ਕਾ ਘਰ ਨਹੀਂ ਇੱਥੇ ਹੈਗਾ ਸੀਗਾ।
ਵਾਹ ਜੀ ਵਾਹ, ਕਿਆ ਕਿਆ
ਹਾਂ,
ਉਹ ਬਾਹਰਲਾ ਬਾਹਰਲਾ ਮਾਮਾ ਜੀ ਆਉਂਦਾ, ਉਹਨਾਂ ਕੋਲ ਕੈਮਰਾ ਹੁੰਦਾ ਸੀ ਮਲੇਸ਼ੀਆ ਤੋਂ।
ਬਾ।
ਉਹਨਾਂ ਨੇ ਮਲੇਸ਼ੀਆ,
ਅੱਛਾ, ਉਦੋਂ
ਹਾਂ,
ਹਾਂ, ਉਹਨਾਂ ਨੇ ਉਦੋਂ ਦੀਆਂ
ਦੀਆਂ ਖਿਚਾ ਕੇ ਰੱਖੀ।
ਉਹ ਉਦੋਂ ਨਹੀਂ ਆ।
ਖਿਚਾ ਕੇ ਰੱਖੀਆਂ।
ਜਿਹੜੇ ਬੇਬੇ ਦੇ ਨਾਨਕੇ ਉਹ ਹੈਗੇ ਮਲੇ ਬਾ ਬਾਪੂ ਦੇ, ਸੌਰੀ
ਬਾਪ ਮੇਰੇ ਨਾਲ, ਬਾਪੂ ਦੇ ਨਾਲ।
ਬਾਪੂ ਬਾਪੂ ਦੇ ਵੈਣੀਵਾਲ, ਉਹਨੇ
ਵਹਿਣੀ ਵਾਲ, ਉਹ ਮਲੇਸ਼ੀਆ ਦੇ।
ਹਾਂ, ਮਲੇਸ਼ੀਆ ਰਹਿੰਦੇ ਸੀ ਉਹ।
ਮਲੇਸ਼ੀਆ ਸੀ ਮਾਮੇ ਹੋਣੀ,
ਉਹ ਮਾਮੇ ਹੋਣੀ ਆਏ ਸੀ ਤੇ ਉਦੋਂ ਖਿਚਾਈਆਂ ਸੀ।
ਉਹ ਲੈ ਕੇ ਆਉਂਦਾ, ਕੈਮਰਾ ਹੁੰਦਾ ਸੀ ਉਹਨਾਂ ਕੋਲ।
ਉਹਨਾਂ ਕੋਲ ਕੈਮਰਾ ਹੁੰਦਾ ਸੀ।
ਵਾਹ ਜੀ ਵਾਹ, ਅੱਗੇ ਆ ਕੀ ਹੱਥ ਲੱਗ ਗਿਆ ਬੇਬੇ?
ਇਹ ਆ ਘੜੀ ਮੇਰੀ, ਮੈਂ ਵੀ ਤੇਰੇ ਬਾਪੂ ਨਾਲ ਕਿਤੇ ਗਈ ਸੀ, ਮੈਨੂੰ ਚੇਤਾ ਨੀ ਕਿੱਥੇ ਗਈ ਸੀ, ਉਦੋਂ ਲਿਆਈ ਸੀ ਮੈਂ।
ਓ ਵਾਹ, ਬੇਬੇ ਤੇ ਪੂਰੀ ਸਟਾਈਲਿਸ਼ ਹੀ ਹੈ।
ਹਾਂ ਵੀ ਉਦੋਂ ਉਦੋਂ ਲਿਆਂਦੀ,
ਇਹ ਕੌਣ ਦਿਖਾਈ ਇਹ? ਓ ਵਾਓ, ਜਦੋਂ ਸਾਡੇ ਤੇ ਜਵਾਨੀ
ਉਦੋਂ ਲਿਆਂਦੀ ਸੀ, ਉਦੋਂ ਦੀ ਲਿਆ ਖਿਚਾਈ ਹੈ।
ਇਹ ਵੀ ਅੱਗੇ ਰੱਖਦੀ ਆ। ਬੜਾ ਕਿੰਨਾ ਯਾਰ, ਟਰੰਕ ਤੇ ਸਾਰਾ ਭਰਿਆ ਪਿਆ ਵਾ। ਬੇਬੇ ਅੱਗੇ ਅੱਗੇ ਇੱਕ ਹੋਰ ਫੋਟੋ ਨਜ਼ਰ ਆ ਰਹੀ ਆ ਮੈਨੂੰ।
ਕਿਹੜੀ?
ਲਓ ਜੀ, ਅੱਗੇ ਬੜੀਆਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਨਜ਼ਰ ਆ ਰਹੀਆਂ। ਪਹਿਲਾਂ ਫੋਟੋ ਪਹਿਲਾਂ ਫੋਟੋ ਵੇਖੋ ਸਾਰੇ ਜਾਣੇ। ਤੇ ਇਹ ਇਹਨਾਂ ਚੋਂ ਇੱਕ ਸ਼ਖਸ ਨੂੰ ਤੁਸੀਂ ਜਾਣਦੇ ਹੋ। ਬੇਬੇ ਇਹ ਦੱਸ ਕਿਹਦੇ,
ਖੜ ਜਾ, ਖੜ ਜਾ, ਚੰਗੀ ਤਰ੍ਹਾਂ ਖੜ।
ਵੇ ਮੈਨੂੰ ਵੇ
ਇਹ ਚੰਗੀ ਤਰ੍ਹਾਂ ਦਿਖਾ ਦਿਓ, ਇਹ ਗੈਸ ਨਹੀਂ ਕੋਈ ਕਰ ਸਕਦਾ।
ਫੋਕਸ ਆ ਹੁਣ, ਇੱਕ ਮਿੰਟ।
ਡਾਲਰ ਵੇਖੋ ਤੁਸੀਂ।
ਇਹ ਪੁਰਾਣੀਆਂ ਚੀਜ਼ਾਂ ਕੋਈ ਸੰਭਾਲ ਕੇ ਰੱਖਦਾ।
ਚਲੋ।
ਲੈ ਵੀ ਬੇਬੇ, ਇਹ ਕਰਾਂ ਦੀ ਦੱਸੋ ਇਹ ਕਿਹਦੀ ਕਿਹਦੀ ਫੋਟੋ ਆ?
ਇੱਕ ਤਾਂ ਮੈਨੂੰ ਨਗਿੰਦਰ ਲੱਗਦਾ ਤੇ ਇੱਕ ਬੇਅੰਤ ਆ। ਆ ਨਗਿੰਦਰ ਆ, ਆ ਬੇਅੰਤ ਆ,
ਅੱਛਾ, ਡੈਡੀ ਨੇ ਬੜਾ ਚੱਕਵਾਂ ਕੱਛਾ ਪਾਇਆ।
ਆ ਨਗਿੰਦਰ
ਉਦੋਂ ਆਏ ਹੁੰਦੇ ਸੀ, ਉਦੋਂ ਕਿਹੜਾ ਉਦੋਂ ਕਿਹੜਾ ਇੰਨੇ ਕੋਈ ਲ-
ਚੋਰ ਆਏ।
ਆ। ਉਹ ਤਾਂ ਹੈ ਨਹੀਂ ਸੀ ਨਾ।
ਕੱਪੜੇ ਲੈ ਕੇ ਦਿੰਦੇ। ਘਰੇ ਹੀ
ਪੁਰਾਣੀਆਂ ਸੰਭਾਲੀਆਂ ਫੋਟੋ ਸਿਉਂਦੀਆਂ ਨਹੀਂ ਕੋਈ,
ਸਹੀ ਗੱਲ।
ਘਰੇ ਹੀ ਬੁੜੀਆਂ ਨਿੱਕਰਾਂ ਸਹੀ ਕੇ ਪਾ ਦਿੰਦੀਆਂ ਸੀਗੀਆਂ।
ਸਿਉਂਦੀਆਂ ਨਹੀਂ ਪਾ।
ਲੈ ਤੁਹਾਨੂੰ ਦੱਸ ਦਈਏ, ਆ ਹੈਗੇ ਡੈਡੀ ਜੀ ਆ ਤੇ ਆ ਆ ਚਾਚਾ ਜੀ ਆ।
ਆ ਨਗਿੰਦਰ ਆ, ਉਹਨਾਂ ਦੀਆਂ ਆ ਜਿਹੜਾ ਹੁਣ ਬੁਲਾਇਆ ਨਹੀਂ ਹੈ।
ਵਾਹ ਜੀ ਵਾਹ,
ਨੰਗੇ ਪੈਰ ਹੀ ਖੜੇ ਆ।
ਨੰਗੇ ਪੈਰੀ ਕੱਢੇ, ਹੋਰ ਕੀ। ਆ ਆ ਕੀ ਹੈ?
ਇਹ ਲੀੜੇ ਆ ਸਰਦਾਰ ਦੇ, ਇਹ ਸਰਦਾਰ ਜੀ ਦੇ ਲੀੜੇ ਆ।
ਹੈ
ਆ ਉਹਦੇ ਕੁੜਤਾ ਪਜਾਮਾ ਤੇ ਆਹ ਉਹਦੀ ਪੱਗ ਆ।
ਇਹਦੀ ਬਾਪੂ ਦੀ।
ਹਾਂ, ਇਹ ਸਰਦਾਰ ਦੇ ਲਈ ਇਹ ਹੈ।
ਅੱਛਾ, ਇਹ ਵੀ ਤੂੰ ਟਰੰਕ ਚ ਪਾ ਕੇ ਰੱਖ।
ਇਹ ਵੀ ਟਰੰਕ ਚ ਪਾ ਕੇ ਰੱਖੇ ਸੀ ਮੈਂ ਆਖੇ। ਹਾਂ, ਇਹ ਹਾਂ, ਇਹ ਵੀ ਉੱਤੇ ਰੱਖ ਦੇ ਉੱਪਰ।
ਵਾਹ ਜੀ ਵਾਹ, ਕੀ ਬਾਤ। ਲਿਆਓ ਰੱਖ ਦੀ, ਇੱਧਰ ਰੱਖ ਦੀ।
ਤੇ ਅੱਗੇ ਬਹੁਤ ਹੀ ਸੋਹਣੇ ਆ ਬੇਬੇ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਇਹ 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 ਕੀ ਹੁਣ? ਅੱਛਾ, ਆਹ ਤਿੰਨ ਹੈ।
ਇਹ ਬੰਗਾ ਹੈ, ਮੈਂ ਜਦੋਂ ਪਹਿਲੀ ਵਾਰ ਹਜੂਰ ਸਾਹਿਬ ਗਈ ਆ ਉਦੋਂ ਲੈ ਕੇ ਆਈ ਸੀ।
ਹਾਂ ਹਾਂ ਅੱਛਾ, ਹਜੂਰ ਹਜੂਰ ਸਾਹਿਬ ਤੋਂ ਜਾਏ ਆ?
ਜਾਇਆ ਹੀ ਹਜੂਰ ਸਾਹਿਬ ਵੀ, ਪਟਨਾ ਸਾਹਿਬ ਵੀ, ਗਵਾਲੀਅਰ ਵੀ,
ਵਾਹ ਜੀ ਵਾਹ, ਬੇਬੇ ਦੇ ਨਜ਼ਾਰੇ, ਬੇਬੇ ਦੇ ਸਾਰੇ ਕਿਤੇ, ਬੇਬੇ ਵਰਗਾ ਕੋਈ ਹੈ ਹੀ ਨਹੀਂ ਅੱਜ।
ਇਹ ਸਾਰੇ ਜਾ ਕੇ ਆਈ ਸੀ। ਉਹ ਵੀ ਹਜੂਰ ਸਾਹਿਬੋਂ ਲਿਆਂਦੀਆਂ ਸੀਗੀਆਂ।
ਵਾਹ ਜੀ, ਇੱਧਰ ਦਿਖਾ ਦਈਏ ਬੰਗਾ।
ਹਾਂ,
ਮੈਂ ਰੰਗ ਰੁੰਗ ਲਿੱਤਾ ਨਹੀਂ ਇਹਨਾਂ।
ਨਹੀਂ ਰੰਗ ਨਹੀਂ ਲੈਂਦਾ ਸੀ, ਸੋਹਣੀਆਂ ਸੀ ਬਹੁਤ ਜ਼ਿਆਦੇ।
ਵਾਹ ਜੀ ਵਾਹ, ਕੀ ਬਾਤ ਹੈ, ਰੱਖ ਦਿੱਤੀਆਂ ਜਾਣ ਅੱਗੇ।
ਹਾਂ,
ਅੱਗੇ ਅੱਗੇ ਕੀ ਆ ਗਿਆ? ਅੱਗੇ ਵੀ ਖਜ਼ਾਨਾ ਆ ਗਿਆ ਹੈ। ਉਰੇ ਆਓ, ਵਾਓ, ਨਾਈਸ ਫੋਟੋ, ਨਾਈਸ।
ਆ ਸਾਰਿਆਂ ਦੀਆਂ ਫੋਟੋ ਆ ਆਵੇ।
ਇਹ ਉਧਰ ਦਿਖਾਈਏ ਸਾਰਿਆਂ ਨੂੰ। ਲਓ ਯਾਰ, ਤੁਹਾਨੂੰ ਸਾਰਿਆਂ ਨੂੰ ਪਤਾ, ਸਾਰਿਆਂ ਨੂੰ ਪਤਾ ਲੱਗ ਹੀ ਆ। ਮੈਂ ਕੱਛਾ ਹੋਏ ਕਿੰਨਾ ਚੱਕ ਮਾਵਾ ਲਾਲ ਰੰਗ।
ਫੁੱਲਾਂ ਵਾਲਾ ਲਾਲ ਰੰਗ ਦਾ।
ਬਾਹਰੋਂ ਆਇਆ ਸੀ ਹਾਂਗਕਾਂਗ ਤੋਂ, ਬਹੁਤ ਸੋਹਣਾ ਸੀ।
ਓਏ, ਮੇਰਾ ਫੇਵਰੇਟ ਸੀਗਾ ਯਾਰ ਇਹ। ਇਹ ਨਾ ਇਹ ਆਪਾਂ, ਹਾਂ, ਇਹ ਮੈਨੂੰ ਚੇਤੇ ਆ। ਇਹ ਚਲੋ ਮੈਂ ਦੱਸਦਾ, ਇਹ ਬੜੀ ਪੁਰਾਣੀ ਫੋਟੋ ਆ। ਇਹ ਉਦੋਂ ਉਦੋਂ ਆਪਾਂ ਗਏ ਸੀ ਹਜ਼ੂਰ ਸਾਹਿਬ ਤੇ ਨਾਨਕ ਝੀਰੇ ਗਏ ਸੀ ਗੁਰਦੁਆਰਾ ਸਾਹਿਬ।
ਹਾਂ, ਹਜੂਰ ਹਾਂ,
ਡੈਡੀ ਇੱਧਰ ਦੇਖੋ,
ਦਿਖਾਈ।
ਤੇ ਆ ਨਾਲ ਭੂਆ ਜੀ ਤੇ ਫੁੱਫੜ ਜੀ ਨੇ।
ਨਾਲ
ਉਹ ਵੀ ਗਏ ਸੀਗੇ।
ਹਾਂ, ਅਸੀਂ ਸਾਰੇ ਜਾਣੇ ਇਕੱਠੇ ਇਕੱਠੇ ਗਏ ਸੀ। ਇਹ ਉਹਨਾਂ ਦੀ ਫੋਟੋ ਆ। ਲਓ ਜੀ, ਅੱਛਾ ਆ ਵੀ ਇਹਦੇ ਨਾਲ ਹੀ ਆ। Wow, very beautiful, oh my God,
ਕੱਚ ਕੱਚਾ ਤਾਂ ਦੂਰੋਂ ਦੇਖਦਾ।
wow, nice. ਓਏ ਲੋ, ਏਦਾਂ ਨਹੀਂ ਕਹਿਣਾ ਮੈਨੂੰ, ਵਾਹ, ਬਾਹਰੋਂ ਆਇਆ ਸੀ। ਲੈ ਇੱਧਰ ਇਹ ਦੋਵੇਂ ਜਾਣੇ ਆਏ ਖੇਡਦੇ ਰਹਿੰਦੇ ਆ ਆਪਸੀ।
ਇਹਨਾਂ ਨੇ ਵੀ- ਇਹਨਾਂ ਉਹ ਆਹ ਥੱਲੇ ਦੇ ਮੂੰਹ ਕਰਦਾ, ਥੱਲੇ ਆ ਹੱਥ ਕੱਢਦੀ ਹੈ ਨਾ ਥੱਲੇ ਦੀ ਬੜੇ ਤੇ ਆ ਕਿਆ ਆਵੇ
ਡਾਲਰ ਵੀ ਬੜਾ ਬੜਾ ਡਾਲਰ, ਬੜਾ ਡਾਲਰ ਬੜੇ ਪੰਗੇ ਲੈਂਦਾ। ਇਹ ਇਹ ਏਦਾਂ ਹੀ ਖੇਡਦੇ ਰਹਿਣਾ ਇਹਨਾਂ ਨੇ ਖਜ਼ਾਨੇ ਚ ਆ।
ਉਹ ਚਪੇੜਾ ਮਾਰ।
ਬੇਬੇ, ਆ ਕੀ ਪੈਨਸਿਲ? ਤੂੰ ਸਕੂਲ ਜਾਂਦੀ ਹੁੰਦੀ ਸੀ?
ਨਹੀਂ ਪੁੱਤ, ਤੇਰੀ ਆ ਇਹ, ਉਦੋਂ ਦੀ ਸੰਭਾਲ ਕੇ ਰੱਖੀ, ਤੇਰੀ ਸੀ।
ਹੈ,
ਉਦੋਂ ਪੈਨਸ਼ਨਾਂ ਪੁਲਸਣਾਂ ਚੱਲਦੀਆਂ ਸੀ, ਮਾੜੇ ਮਸਾਂ ਹੀ ਮਿਲਦੀ ਸੀ ਪੈਨਸ਼ਨ ਵੀ ਉਦੋਂ ਹੀ।
ਮੈਂ ਖੁਸ਼ ਹੋ ਕੇ ਸਕੂਲ ਜਾਂਦਾ ਹੁੰਦਾ।
ਹਾਂ, ਜਾਂਦਾ ਸੀ ਖੁਸ਼ ਹੋ ਕੇ। ਆ ਪੈਨਸ਼ਨ ਤਰਾਸ ਲੈ ਕੇ ਦਿੱਤਾ ਸੀ, ਮੈਂ ਕਿਹਾ ਚੱਲ ਪੈਨਸ਼ਨ ਕੱਟ ਲਿਆ ਕਰੂਗਾ।
ਲਓ ਜੀ, ਪੁਰਾਣਾ ਇਹ ਤਾਂ ਮੇਰਾ ਹੀ ਆ ਸਕੂਲ ਟਾਈਮ ਦਾ।
ਤੇਰਾ ਹੀ ਤੇਰਾ ਸਕੂਲ ਵਾਲਾ।
ਇਹ ਵੀ ਬੇਬੇ ਨੇ ਹਾਲੇ ਤੱਕ ਆਪਦੇ ਟੈਚੀ 'ਚ ਰੱਖਿਆ ਹੋਇਆ। ਟੈ ਟੈਚੀ 'ਚ ਬੜੀਆਂ ਚੀਜ਼ਾਂ, ਉਹ ਟਰੰਕ ਜੋ ਵੀ ਆ।
ਟਰੰਕ ਆ।
ਲਓ, ਇਹ ਫੋਟੋਆਂ ਸਾਡੇ ਕੋਲੇ ਬੜੀਆਂ ਪੁਰਾਣੀਆਂ, ਬੜੀਆਂ ਯਾਦਗਾਰੀਆਂ, ਹਨਾ ਹਨਾ ਡੈਡੀ, ਬੜੀਆਂ ਪੁਰਾਣੀਆਂ ਫੋਟੋਆਂ ਜੇ।
ਹਾਂ ਹਾਂ, ਯਾਦਗੀਰੀਆਂ ਇਹ ਤਾਂ ਪੁਰਾਣੀਆਂ ਤੋਂ ਮਿਲਦੀਆਂ। ਇਹ ਬੇਅੰਤ ਦੀਆਂ ਸੰਭਾਲ ਕੇ ਰੱਖੀਆਂ ਇਹ ਸਾਰੀਆਂ।
ਓ ਵਾਓ, ਆ ਆ ਬੇਬੇ ਨੂੰ ਪਤਾ ਲੱਗਣਾ ਹੀ ਨਹੀਂ ਫੋਟੋ ਵੇਖ ਕੇ, ਮੈਂ ਗਾਰੰਟੀ ਦੇ ਦਿੰਦਾ। ਇਹ ਤੁਹਾਨੂੰ ਨਹੀਂ ਪਤਾ ਲੱਗਣਾ। ਲਓ ਜੀ, ਫੋਟੋ ਵੇਖੋ, ਵੇਖ ਲਈ ਸਾਰਿਆਂ ਨੇ। ਬੇਬੇ ਵੇਖ ਇੱਕ, ਭਾਵੇਂ ਕਦੋਂ ਦੀ ਫੋਟੋ ਆ
ਹਾਂ, ਮੈਨੂੰ ਤਾਂ ਚੇਤਾ ਹੀ ਨਹੀਂ, ਲੈ ਪਤਾ ਹੀ ਨਹੀਂ ਕਦੋਂ ਦੀ ਹੈ ਇਹ।
ਇਹ। ਇਹ ਸੱਜਣਾ, ਇਹ ਆ- ਇਹ ਪਤਾ ਕਦੋਂ ਦੀ ਆ?
ਇਹ ਤਾਂ ਪੁਰਾਣੀਆਂ ਹੈ। ਹਾਂ,
ਇਹ ਜਦੋਂ ਮੈਂ ਸਕੂਲੇ ਹੀ ਜਾਂਦਾ ਹੁੰਦਾ ਉਦੋਂ ਦੀ ਆ।
ਉਦੋਂ ਦੀ ਹੈ।
ਯਾਰ, ਇਹਦੇ ਚੋਂ ਗੈਸ ਕਰੋ ਮੈਂ ਕਿੱਥੇ ਖੜਾ ਆ।
ਮੈਂ ਵੇਖੂੰਗੀ ਤਾਂ ਫੇਰ ਹੀ, ਪਰ ਮੈਂ ਦੀਨਾ ਹੀ ਕੁਛ ਨਹੀਂ ਗਾ।
ਮੈਂ ਗੈਸ ਕਰੋ, ਕਿਸੇ ਨੇ ਦੱਸਣਾ ਨਹੀਂ। ਇਹ ਇਹ ਉਦੋਂ ਮੈਂ ਕਿ-
ਮੈਨੂੰ ਤਾਂ ਆ ਲੱਗਦਾ ਤੂੰ।
ਨਹੀਂ, ਇਹ ਇਹ ਨਹੀਂ ਆ ਮੈਂ।
ਨਹੀਂ, ਆ ਜਿਹੜਾ।
ਨਹੀਂ ਨਹੀਂ, ਇਹ ਤਾਂ ਹੋਰ ਹੀ ਕੁਛ ਆ, ਹੋਰ ਹੀ ਹੈ।
ਉਹ ਜਾ ਲਓ ਜੀ, ਇਹ ਚੋਂ ਗੈਸ ਕਰੋ ਕਿ ਮੈਂ ਕਿੱਥੇ ਖੜਾ।
ਸੁੱਖੀ ਵੀ ਆ ਵਿੱਚ ਹਨਾ।
ਇਹ ਸਾਡੇ ਸਕੂਲ, ਇਹ ਜਿਵੇਂ ਇਹ ਆ ਮੇਰੀ ਕਲਾਸ ਚ ਕੌਣ ਕੌਣ ਹੁੰਦਾ ਸੀ? ਮੁੰਡਿਆਂ ਚੋਂ ਤੇ ਕੋਈ ਨਹੀਂ ਸੀ,
ਤੇ ਕੁੜੀਆਂ ਚੋਂ?
ਕੁੜੀਆਂ ਚੋਂ ਕੁੜੀਆਂ ਚੋਂ ਬਸ ਇੱਕ ਕੁੜੀ ਹੀ ਆ, ਹੋਰ ਤਾਂ ਨਹੀਂ ਕੋਈ। ਆ ਯਾਰ ਮੈਨੂੰ ਗੈਸ ਕਰੋ ਤੇ ਮੈਂ ਕਿੱਥੇ ਆ ਯਾਰ। ਇਹ
ਹਾਂ
ਮੈਂ ਮੈਂ
ਫੋਟੋ, ਇਹ ਬੇਬੇ ਮੇਰੇ ਸਕੂਲ ਦੀ ਫੋਟੋ ਆ। ਮੈਨੂੰ ਲੱਭ ਬੇਬੇ ਦੇ ਵੇਖ ਤੇ ਬੇਬੇ ਮੈਨੂੰ ਪਛਾਣਦੀ ਆ ਕਿ ਨਹੀਂ।
ਮੈਂ ਵੇਖਾਂ ਤਾਂ ਸੀ ਮੈਂ ਤੈਨੂੰ। ਮੈਨੂੰ ਤਾਂ ਤੂੰ ਕਿਤੇ ਨਹੀਂ ਆਹ ਤਾਂ ਤੂੰ ਨਹੀਂ ਗਾ, ਨਹੀਂ ਗਾ।
ਲੈ ਬੇਬੇ ਤੈਨੂੰ ਨਹੀਂ ਲੱਭ
ਮੈਨੂੰ ਪਤਾ ਕਿੱਥੇ ਆ।
ਆ ਨਹੀਂ ਗਾ।
ਆ
ਹਾਂ, ਲੱਭ ਲਿਆ, ਲੱਭ ਲਿਆ।
ਆ ਵੇਖਦਾ, ਆਵੇ ਆਵੇ ਖੜਾ।
ਲੱਭ ਲਿਆ ਬੇਬੇ। ਲਓ ਜੀ, ਮੈਂ ਵਿਚਾਰਾ ਨਿੱਕੂ ਜਿਹਾ।
ਹਾਂ, ਆਵੇ।
ਲਓ ਇਹ ਸਕੂਲ ਉਹ ਕਿਹੜੀ ਤਾਂ ਮੈਨੂੰ ਲੱਗਦਾ ਥਰਡ ਫੋਰਥ ਕਲਾਸ ਦੀ ਹੈ, ਹੈਨਾ?
ਫੋਰਥ ਚ ਸੀ ਤੂੰ।
ਫੋਰਥ ਕਲਾਸ ਚ ਸਾਰੇ ਯਾਰ ਹੁਣ ਤੇ ਸਾਰੇ ਜਾਣੇ ਨਾ ਆ ਸਾਰਿਆਂ ਨੂੰ ਵੇਖਦਾ ਐਡੇ ਵੱਡੇ ਵੱਡੇ ਹੋ ਗਏ, ਕਈਆਂ ਦੇ ਤਾਂ ਵਿਆਹ ਹੋ ਗਏ ਆ, ਹਨਾ।
ਹੂੰ।
ਬੜੀ ਪੁਰਾਣੀ ਫੋਟੋ ਆ, ਵਾਹ ਜੀ ਵਾਹ। ਇਹ ਸਕੂਲ, ਅੱਛਾ ਬੇਬੇ ਇਹ ਵੀ ਤੂੰ ਰੱਖੀ ਹੋਈ ਹੈ।
ਬਹੁਤ ਚਿਰ ਦੀ ਪਰ
ਮੈਂ ਤੇ ਕੀ ਗਵਾ ਮੈਂ ਤੇ ਕੀ ਗਵਾਚ ਗਈ ਓ ਵਾਓ, ਆ ਕੀ ਆ?
ਤੇ ਰੱਖਿਆ ਸਮਾਨ ਸਾਰਾ, ਯਾਦਗੀਰੀਆਂ ਇਹ।
ਉਹਦੇ ਕੋਲੇ ਆਓ ਜੀ।
ਇਹ
ਹੈ
ਇਹ ਛਾਪਾਂ ਮੇਰੀਆਂ,
ਇਹ ਇਹ ਕਦੋਂ ਲਈਆਂ ਤੂੰ?
ਉਹ ਤਾਂ ਕਿਤੇ ਜਾਂਦੀ ਆਉਂਦੀ ਉਦੋਂ ਲੈ ਕੇ, ਚੇਤਾ ਨਹੀਂ ਕਦੋਂ ਲੈ ਲਈਆਂ ਸੀਗੀਆਂ। ਹਾਂ, ਲੈ ਲਈਆਂ ਸੀ, ਲੈ ਲਈਆਂ, ਚੇਤਾ ਨਹੀਂ ਕਦੋਂ ਕੁ ਦੀਆਂ।
ਪਰ ਲੈ ਲਈਆਂ ਈ।
ਹਾਂ, ਤਿੰਨੇ ਇਕੱਠੀਆਂ।
ਅੱਜ ਆ ਵੀ ਨਾਲ ਹੀ ਆ।
ਇਹ ਵੀ ਨਾਲ ਹੀ ਇਹਨੂੰ ਘੁੰਗਰੂ ਜਿਹੇ ਲੱਗੇ ਸੀ, ਸੋਹਣੀ ਲੱਗਦੀ ਸੀ ਕਿ ਚਾਂਦੀ ਦੀ ਆ ਨਾ ਇਹ ਵੀ।
ਅੱਛਾ
ਹਾਂ, ਚਾਂਦੀ ਦੀ ਆ ਇਹ, ਆਵੇ ਬੋਰ ਲੱਗੇ।
ਅੱਛਾ, ਆਹ ਚਾਂਦੀ ਦੀ ਆ। ਵਾਹ ਜੀ ਵਾਹ।
ਹਾਂ ਹਾਂ,
ਬੇਬੇ ਬੇਬੇ ਤਾਂ ਜਵੈਲਰੀ ਵੀ ਆਪਦੀ ਸਾਂਭ ਕੇ ਰੱਖੀ ਹੋਈ ਆ। ਸਹੀ ਗੱਲ ਆ ਮੰਮੀ, ਤਾਂ ਹੀ ਹਟ ਗਈ ਮੰਮੀ।
ਮੈਂ ਕਿਹਾ ਮੈਂ ਕਿਹਾ ਮੈਂ ਕੰਮ ਤੋਂ ਵੀ ਲੇਟ ਹੋ ਜਾ ਤੇ ਇਧਰੋਂ ਵੀ ਕੁਝ ਨਹੀਂ।
ਕਹੇ ਮੇਰੇ ਕੰਮ ਦੀ ਕੋਈ ਚੀਜ਼ ਨਹੀਂ ਲੱਭੀ ਜਿਹੜੀ ਬੇਬੇ ਦੀ ਮੈਂ ਚੀਜ਼ ਖੋਲ ਖੋਹ ਸਕਾਂ ਨਾ, ਉਹੋ ਜਿਹੀ ਚੀਜ਼ ਮੰਮੀ ਆਪਦੇ ਕੰਮ ਲੱਗ ਗਈ ਆ। ਸੋ ਅੱਗੇ ਬਹੁਤ ਹੀ ਸੋਹਣੀਆਂ ਸੋਹਣੀਆਂ ਫੋਟੋਆਂ ਪਈਆਂ। ਆਹ ਫੋਟੋ ਦਿਖਾ ਦਿੱਤੀ ਜਾਵੇ। ਇਹ ਕਿਹਦੀ ਆ?
ਇਹ ਰਾਜੇ ਦੀ ਹੈ।
ਇਹ ਇਹ ਤਾਇਆ ਜੀ, ਤਾਇਆ ਨਾ? ਹਾਂ, ਪਾਪਾ ਪਾਪਾ, ਪਰ ਮੈਂ ਪਾਪਾ ਹੀ ਕਹਿਣਾ।
ਹਾਂ, ਉਹ ਤੇ ਰਾਜੇ ਦੀ। ਹਾਂ, ਇਹ ਪਾਪਾ ਜੀ।
ਇਹ ਪਾਪੇ ਦੀ ਫੋਟੋ ਹੈ। ਇਧਰ ਕੀ ਹੈ ਕਰੋ। ਲਓ ਜੀ, ਹੁਣ ਫੋਟੋ ਤੇ ਫੋਟੋ ਠਾ ਫੋਟੋ ਵੱਜਣੀ ਹੈ।
ਤੇ ਸਾਰੀਆਂ ਇਕੱਠੀਆਂ ਕਰ ਲਾ।
ਸਭ ਤੋਂ ਪਹਿਲਾਂ ਟੈਂ ਟੜੈ। ਯਾਰ ਇਹਦੇ 'ਚ ਨਾ ਇੱਕ ਤੁਹਾਨੂੰ ਚੀਜ਼ ਦੇਖਣ ਨੂੰ ਮਿਲੂਗੀ ਕਿ ਆਪਣੇ ਜਿਵੇਂ ਹੁਣ ਤੇ ਚੱਲ ਸਾਰੇ ਮਾਡਰਨ ਜਿਹੇ ਹੋ ਗਏ, ਪਹਿਲਾਂ ਇਹ ਸਾਰੀਆਂ ਫੋਟੋ ਹੈਗੀਆਂ ਉੱਨੀ ਸੌ ਸੰਨ ਦੀਆਂ, ਕਿ ਪਹਿਲਾਂ ਲੋਕ ਲੋਕਾਂ ਦਾ ਪਹਿਰਾਵਾ ਸਿੰਪਲ ਜੇ, ਬੜੇ ਸਾਦਗੀ ਜਿਹੇ ਵਾਲੇ, ਇਹ ਸਾਰੀਆਂ ਚੀਜ਼ਾਂ ਵੇਖਣ ਨੂੰ ਮਿਲਣਗੀਆਂ। ਡੈਡੀ ਜੀ, ਆਹ ਕੌਣ ਆ? ਉਰੇ ਆਓ ਕੈਮਰਾਮੈਨ ਜੀ, ਕੋਲੇ ਆਓ। ਇਹ ਕੌਣ ਆ?
ਇਹ ਮੈਂ ਡੈਡੀ।
ਟੈਂ ਟੜੇ। ਲਓ ਜੀ, ਇਹ ਡੈਡੀ ਜੀ ਨੇ।
ਆ ਤੇਰਾ ਆ ਬੇਅੰਤ ਦਾ ਮਾਮਾ।
ਅੱਛਾ
ਹੂੰ ਕਨੈਕਟਰ ਹੁੰਦਾ ਜੀ ਰੋਡ
ਇਹ ਛਿੰਦਾ ਜਿਹੜਾ ਕਨੈਕਟਰ ਲੱਗਾ ਸੀ।
ਅੱਛਾ, ਇਹ ਜਿਵੇਂ ਬੇਬੇ ਤੇਰਾ ਭਰਾ।
ਆ ਮੇਰਾ ਭਰਾ ਤੇ ਆ ਇਹ ਕਨੈਕਟਰ ਆ, ਇਹ ਡਰਾਈਵਰ ਸੀ। ਇਹ ਇੱਥੋਂ ਦਾ ਨਰੰਗੇ ਦਾ ਆ।
ਅੱਛਾ ਲਓ ਜੀ ਆ ਬੇਬੇ, ਅੱਛਾ ਬੇਬੇ ਆ ਤੇਰਾ ਭਰਾ ਆ।
ਹਾਂ, ਮੇਰਾ ਛੋਟਾ ਭਰਾ ਸਭ ਸਾਰਿਆਂ ਤੋਂ ਛੋਟਾ ਸੀ ਇਹ। ਇਹ ਕਨੈਕਟਰ ਲੱਗਾ ਸੀ।
ਅੱਛਾ ਲਓ ਵੀ ਆ ਬੇਬੇ ਦਾ ਰੀਅਲ ਬ੍ਰਦਰ।
ਹਾਂ, ਇਹ ਕਨੈਕਟਰ ਲੱਗਾ ਸੀ।
ਵਾਹ ਜੀ ਵਾਹ, ਕੀ ਬਾਤ ਆ। ਤੇ ਆ ਇਸੇ ਰਾਖ ਇਹ ਤੇ ਬਾਹਲੀ ਪੁਰਾਣੀ ਲੱਗੀ ਜਾਂਦੀ ਯਾਰ।
ਹਾਂ,
ਇਹ ਤੇ ਤੁਹਾਨੂੰ ਵੀ ਨਜ਼ਾਰਾ ਆਊ ਵੇਖਣ ਚ ਯਾਰ ਫੋਟੋਆਂ ਪੁਰਾਣੀਆਂ। ਲਓ ਜੀ ਬੇਬੇ ਆ ਚੈੱਕ ਕਰ, ਆ ਕੌਣ ਕੌਣ ਆ, ਮੈਨੂੰ ਪਤਾ ਲੱਗ ਗਿਆ।
ਮੈਨੂੰ ਤਾਂ ਕੋਈ ਸਮਝ ਹੀ ਨਹੀਂ ਲੱਗਦੀ।
ਡੈਡੀ ਮੈਂ ਇੱਧਰ ਇੱਕ ਆ ਹੈਗੇ ਆ ਡੈਡੀ ਜੀ, ਤੇ ਆ ਹੈਗਾ ਆ ਪਤਾ ਨਹੀਂ ਕੌਣ ਹੈ,
ਹੂੰ
ਗੋਰਾ ਤਾਂ ਨੀ ਗਾ ਵਾੜੇ ਵਾਲਾ?
ਪਤਾ ਨਹੀਂ। ਆ ਨਗਿੰਦਰ ਚਾਚਾ ਤੇ ਆ ਪਾਪਾ ਆ। ਆ ਡੈਡੀ ਜੀ ਦੀ ਫੋਟੋ ਦਿਖਾਓ ਕਰਾਂ ਦੀ।
ਹਾਂ,
ਓ ਯਾਰ ਡੈਡੀ ਦੀ ਇੱਕ ਪੁਰਾਣੀ ਫੋਟੋ ਬੜੀ ਘੈਂਟ ਲੱਭੀ ਹੋ।
ਕੀ ਹੈ?
ਆ ਇਧਰ ਇਧਰ ਜੀ ਦੇਖੋ। ਓ ਯਾਰ
ਓਏ ਉਹ ਕਿਹੜਾ ਸੀ ਪਰਲੇ ਪਾਸੇ? ਪਰਲੇ ਪਾਸੇ ਕਿਹੜਾ ਸੀਗਾ?
ਐ ਪਤਾ ਨਹੀਂ ਆ ਆ ਕੌਣ ਹੈ ਡੈਡੀ ਹੈ?
ਪਤਾ ਨਹੀਂ ਕੌਣ ਯਾਰ ਇਹ।
ਆ ਆ ਕਰੋ ਦੱਸੋ ਕਰਾਂ ਦੀ ਆ ਕੌਣ ਆ ਡੈਡੀ?
ਨਾ, ਇਹ ਮੇਰੀ ਇਹ ਮੇਰੀ ਆ।
ਤੇ ਆ ਤਾਇਆ ਜੀ ਆ ਨੀਲੂ ਹਨਾ, ਆ ਪਾਪਾ।
ਪਤਾ ਹੂੰ ਆ ਮਿੰਟ ਆ ਬੜਾ ਤਾਂ।
ਅੱਛਾ ਮਿੰਟ ਤੇ ਇਹ ਸ਼ਬੀਲ ਸ਼ਬੀਲ ਆਈ।
ਹਾਂ, ਸ਼ਬੀਲ ਤੇ ਆਉਣਾ, ਸ਼ਬੀਲ ਸ਼ਬੀਲ ਦੀ।
ਇਹ ਇਹ
ਹੂੰ
ਇਹ ਹੈ ਕਿੱਥੇ?
ਇਹ ਹੈ ਕਿੱਥੋਂ ਦੀ ਫੋਟੋ?
ਉਹਦੇ ਆ
ਇਹ ਕਿੱਥੇ ਸ਼ਬੀਲ ਕਿੱਥੇ ਲਾਈ ਸੀ ਉਦੋਂ?
ਆਪਣੇ ਇੱਥੇ ਹੀ ਆਪਣਾ ਬੂਹੇ ਮੂਹਰੇ ਸ਼ਾਇਦ।
ਅੱਛਾ ਜਿਹੜਾ ਪੁਰਾਣਾ ਘਰ ਹੁੰਦਾ ਸੀ ਉਹਦੇ ਬੂਹੇ ਮੂਹਰੇ।
ਹੂੰ ਹੂੰ ਬੂਹੇ ਮੂਹਰੇ।
ਵਾਹ ਕਿੱਡੀਆਂ। ਬੇਬੇ ਇੱਧਰ ਵੇਖ, ਇੱਧਰ ਦੇਖ ਕਰਾਂਗੀ। ਔਰ ਡੈਡੀ, ਤਾਇਆ, ਨੀਲੂ।
ਆ ਕਿਰਪਾਲ ਆ।
ਹਾਂ ਆਹ ਪਾਪਾ ਪਿੱਛੇ ਖੜਾ ਆ।
ਆ ਕੌਣ? ਅੱਛਾ, ਤੇ ਆਹ ਕੌਣ ਸਿਰ 'ਚ ਹੱਥ ਜਿਹਾ ਰੱਖੀ ਖੜਾ?
ਪਤਾ ਨਹੀਂ ਲੱਗ
ਇਹ ਡਾਂਸ ਕਰਦੇ ਪਏ।
ਹੁਣ ਨੀ ਸਮਝ ਨਹੀਂ ਆਈ, ਇਹਦੀ ਨੀ ਕੋਈ ਸਮਝ ਲਈ।
ਡੈਡੀ ਆ ਕੌਣ ਆ? ਨਿੱਕਾ
ਪਛਾਣ ਚ ਆਉਂਦਾ ਯਾਰ ਨਾ
ਇਹ ਪਤਾ ਨਹੀਂ ਕੌਣ ਆ।
ਮੰਨੂ। ਹੂੰ
ਲਓ ਜੀ ਨੈਕਸਟ ਫੋਟੋ। ਕਿਉਂ ਇੱਧਰ ਵਿੱਲੇ ਪੁਰਾਣੀ ਜਦੋਂ ਵਿੱਲੇ, ਇਹ ਪਾਪੇ ਹੋਣਾ ਦੀ ਫੋਟੋ ਆ। ਵਾਹ ਜੀ ਵਾਹ, ਕੀ ਬਾਤਾਂ। ਆਏ ਹਾਏ ਯਾਰ ਆਹ ਫੋਟੋ ਤੇ ਏਡੀ ਘੈਂਟ ਆ ਨਾ ਯਾਰ। ਕਰੋ ਗੈਸ ਸਾਰੇ ਜਾਣੇ ਕੌਣ। ਲਓ ਜੀ ਬੇਬੇ ਇੱਧਰ ਦੇਖ ਕਰਾਂ ਦੀ ਕੌਣ ਕੌਣ ਆ।
ਆਹ ਤਾਂ ਮਾਸਟਰ ਆ, ਆਹ ਤੇਰਾ ਬਾਪੂ ਆ,
ਹਾਂ ਹਾਂ
ਆਹ ਨਗਿੰਦਰ ਆ,
ਤੇ ਹਨਾ।
ਆਹ ਬੇਅੰਤ ਆ।
ਲਓ ਜੀ ਆ ਰਾਈਟ ਸਾਈਡ ਬਾਪੂ ਜੀ ਨੇ ਤੇ ਨਾਲ ਉਹਨਾਂ ਦੇ ਬ੍ਰਦਰ, ਤੇ ਆਹ ਡੈਡੀ ਜੀ ਨੇ ਤੇ ਆਹ ਚਾਚਾ ਜੀ ਨੇ। ਕਿੱਡੀ ਕਿੱਡੀ ਸੋਹਣੀ ਫੋਟੋ ਆ ਬੇਬੇ ਬਾਪ,
ਹਾਂ, ਪਹਿਲਾਂ ਵੇਲਾ ਸੰਭਾਲ ਕੇ ਰੱਖਿਆ ਬਾਪੂ ਦੀਆਂ ਉਦੋਂ ਦੀਆਂ।
ਹਨਾ ਕਿੱਡੀ ਸੋਹਣੀ ਆ ਬਾ
ਉਹ ਜਮਾਂ ਨਹੀਂ ਸੀ ਦਸਾ ਕਰਦਾ ਮੈਨੂੰ ਕਹਿੰਦਾ ਮੈਂ ਫੋਟੋ ਨਾ ਕਿ ਸੱਟ ਦੇਣੀ।
ਬਾਪੂ ਹੋਣਾ ਦੀ ਪੁਰਾਣੀ ਫੋਟੋ।
ਹਾਂ, ਫੋ ਮੇਰੀ।
ਲੈ ਇੱਧਰ ਚੈੱਕ ਕਰੋ ਯਾਰ, ਵਾਹ ਬਾਪੂ ਸਾਡਾ ਸਕੂਟਰ ਤੇ ਬੈਠਾ ਬੇਬੇ। ਇੱਧਰ ਇੱਧਰ ਦੇਖ ਕਿੱਡੀ ਸੋਹਣੀ ਫੋਟੋ ਆ।
ਹਾਂ, ਸਕੂਟਰ, ਹਾਂ ਵਾਹ। ਬੰਦੇ ਚਲੇ ਜਾਂਦੇ, ਯਾਦਾਂ ਰਹਿ ਜਾਂਦੇ।
ਮਾਮਾ ਦੇਖਿਓ ਕਿੱਡੀ ਸੋਹਣੀ ਫੋਟੋ ਬਾਪੂ ਦੀ।
ਬਾਪੂ ਸ਼ੁਰੂ ਤੋਂ ਹੀ ਪਤਲੇ ਜਿਹੇ ਸੀਗੇ ਹਨਾ, ਸਰੀਰ ਦੇ।
ਹੂੰ, ਇਹ ਨਵਾਂ ਲਿਆ ਸੀ ਬੇਬੇ?
ਹਾਂ, ਸਕੂਟਰ ਨਵਾਂ ਲਿਆਂਦਾ, ਮਾਮੇ ਜੀ ਨੇ ਲੈ ਕੇ ਦਿੱਤਾ ਸੀ। ਇਹ ਮਾਮੇ ਜੀ ਨੇ ਲੈ ਕੇ ਦਿੱਤਾ ਸੀ, ਇਹਨਾਂ ਦੇ ਬਾਪੂ ਉਹਨਾਂ ਦੇ ਮਾਮੇ ਨੇ ਲੈ ਕੇ ਦਿੱਤਾ ਸੀ ਇਹ।
ਲਓ ਵੀ ਅੱਗੇ। ਅੱਛਾ,
ਹਾਂ, ਉਹ ਆਇਆ ਮਲੇਸ਼ੀਆ ਚੋਂ ਆਏ ਸੀ ਮਾਮੇ ਜੀ ਹੋਣੀ, ਤੇ ਉਹਨਾਂ ਨੇ ਪੈਸੇ ਦਿੱਤੇ ਸੀ, ਇਹ ਜੀਰੋ ਲੈ ਕੇ ਆਏ ਸੀ ਸਕੂਟਰ।
ਹਾਂ,
ਇਹ ਪਹਿਲਾਂ ਜਾਣਦੇ ਨਹੀਂ ਸੀ ਸਕੂਟਰ ਸਕਾਟਰ ਚਲਾਉਣੇ, ਇਹ ਜਮਾਂ ਨਹੀਂ ਨਾ, ਮਾਸਟਰ ਨਹੀਂ ਸੀ ਜਾਣਦਾ ਗਾ।
ਅੱਛਾ, ਲਓ ਜੀ। ਹਾਂ, ਬਾ ਬਾਪੂ ਨੂੰ ਤੇ ਡਰਾਈਵਰੀ ਆਉਂਦੀ ਨਹੀਂ ਨਾ। ਹਾਂ,
ਤੇ ਫਿਰ ਅਸੀਂ ਇੱਥੇ ਖੜੀਆਂ ਵੇਖਦੀਆਂ ਰਹੀਆਂ, ਜੀਰੋ ਆਪ ਮਾਸਟਰ ਲੈ ਕੇ ਆਇਆ ਸਕੂਟਰ ਚਲਾ ਕੇ, ਅਸੀਂ ਵੇਖਿਆ ਆਪ ਸਕੂਟਰ ਜੀਰੋ ਲੈ ਕੇ ਤੇ ਚਲਾ ਕੇ ਲਿਆਇਆ ਆਪ।
ਅੱਛਾ, ਵਾਹ ਜੀ ਵਾਹ, ਕਿਆ ਬਾਤ ਹੈ।
ਹਾਂ, ਤੇ ਫਿਰ ਜੇ ਲਿਆਣ ਕੇ ਘੜਿਆ ਦਿੱਤਾ ਤੇ ਆਂਦਾ ਚੱਲ ਗਿਆ ਨੀ ਤੂੰ ਵੀ ਬਹਿ ਕੇ ਹੂਟਾ ਲੈ ਲਾ।
ਵੇਲੋ ਆਏ ਬੇਬੇ। ਅੱਛਾ
ਹਾਂ, ਫਿਰ ਇਹ ਵੀ ਬਹਿ ਗਿਆ। ਹਾਂ ਹਾਂ, ਯਾਦਾਂ ਰਹਿ ਜਾਂਦਾ, ਬੰਦਾ ਚਲਿਆ ਜਾਂਦਾ।
ਬੇਬੇ, ਵੇਲਾ ਵਾਕਈ ਯਾਦਾਂ ਹੀ ਰਹਿ ਜਾਂਦੀ, ਬੰਦਾ ਚਲੇ ਜਾਂਦਾ।
ਹਾਂ,
ਤਸਵੀਰਾਂ ਵੇਲਾ ਕਦੇ ਬੋਲਦੀਆਂ ਨਹੀਂ ਹਨਾ।
ਯਾਦਗਾਰੀਆਂ ਹੁੰਦੀਆਂ, ਆਪਾਂ ਫੋਟੋਆਂ ਕਹਿ ਦਿੰਦੇ।
ਯਾਦਗੀਰੀਆਂ ਯਾਦਗੀਰੀਆਂ। ਇਹ ਸਮਾਨ
ਸੋ ਸੱਜਣੋ, ਹੋਰ ਬੜਾ ਸਮਾਨ ਇਹ ਟਰੰਕ ਵਿੱਚ ਪਿਆ ਹੋਇਆ। ਸੋ ਜੇ ਅਸੀਂ ਸਾਰਾ ਸਮਾਨ ਦਿਖਾਉਣ ਲੱਗ ਪਏ, ਵਲੌਗ ਬੜਾ ਵੱਡਾ ਹੋ ਜਾਣਾ। ਜੇ ਬੜੀਆਂ ਪੁਰਾਣੀਆਂ ਵਿਰਾਸਤ ਦੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ, ਜੇ ਤੁਸੀਂ ਕਹਿੰਦੇ ਕਿ ਇਹ ਸਾਰਾ ਹੋਰ ਵੀ ਵੇਖਣਾ ਤੇ ਉਹਦਾ ਆਪਾਂ ਸੈਕਿੰਡ ਪਾਰਟ ਬਣਾ ਦਾਂਗੇ। ਉਹ ਤੁਸੀਂ ਕਮੈਂਟਾਂ 'ਚ ਦੱਸ ਦਿਓ ਕਿ ਵੀਰੇ ਸੈਕਿੰਡ ਪਾਰਟ ਵੀ ਬਣਾ ਦਿਓ। ਸੋ ਬੜੀਆਂ ਸੋਹਣੀਆਂ ਸੋਹਣੀਆਂ ਪੁਰਾਣੀਆਂ ਚੀਜ਼ਾਂ ਤੁਹਾਡੇ ਕੰਮ ਦੀਆਂ ਵੇਖਣ ਵਾਲੀਆਂ ਵੀ, ਉਹ ਵੀ ਦਿਖਾ ਦਾਂਗੇ ਤੁਹਾਨੂੰ। ਸੋ ਜੇ ਵਲੌਗ ਵਧੀਆ ਲੱਗਾ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮਿਲਦੇ ਕੱਲ ਸਵੇਰ ਨੌ ਵਜੇ। ਸੋ ਡੇਲੀ ਵਲੌਗ ਆ ਰਹੇ ਆ, ਬਹੁਤ ਪਿਆਰ ਦਿਓ ਦੇ ਰਹੇ ਹੋ ਤੁਸੀਂ ਸਾਨੂੰ। ਸੋ ਰੱਬ ਸਭ
ਸਤਿਕਾਰ ਕਰਿਆ ਜੀ ਸਾਡਾ, ਨਾਲ ਅਸੀਂ ਤੁਹਾਡਾ ਕਰਾਂਗੇ। ਹਾਂ, ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਸਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਬਣਾਉਣ ਵਾਲਿਆਂ ਤੁਹਾਨੂੰ, ਵੇਖਣ ਵਾਲਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ।
ਸੋ ਰੱਬ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਚਲੋ ਸੋ ਜਣੋ, ਮਿਲਦੇ ਅਗਲੇ ਵਲੌਗ ਵਿੱਚ। ਸਤਿ ਸ੍ਰੀ ਅਕਾਲ ਕਰ ਦੋ ਬੇਬੇ।
ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ।
ਵਾਹ।